ਪਿੰਡ ਵਾਲਿਆਂ ਦਾ ਦੇਸੀਪਣ ਹੁੰਦਾ, ਉਹਨਾਂ ਦਾ ਖੁੱਲ੍ਹਾਪਣ ਹੁੰਦਾ।
ਹਾਂਜੀ।
ਉਹ ਜੇ ਕਿਸੇ ਚੀਜ਼ ਲਈ ਅੜ ਗਏ ਤਾਂ ਅੜ ਗਏ, ਪਰ ਜੇ ਕੋਈ ਚੀਜ਼ ਲਈ ਖੁੱਲ੍ਹ ਦਿਲੇ ਹੋ ਗਏ ਕਿ ਯਾਰ ਜਾ ਯਾਰ, ਫਿਰ ਸਾਰਾ ਕੁਝ ਲੁਟਾ ਦਿੰਦੇ ਆ।
ਹੂੰ। ਹਾਂ।
ਸੋ ਉਹੀ ਹਿਸਾਬ ਹੈ ਫਲੱਡਸ ਦੇ ਵਿੱਚ, ਜਿਨ੍ਹਾਂ ਦੇ ਘਰ ਵੀ ਡੁੱਬ ਗਏ ਉਹ ਵੀ ਕਹਿੰਦੇ ਸੀ ਕੋਈ ਗੱਲ ਨਹੀਂ, ਅਸੀਂ ਫਿਰ ਸਰਵਾਈਵ ਕਰ ਲਾਂਗੇ ਯਾਰ, ਤੁਸੀਂ ਜੇ ਸਾਡੇ ਲਈ ਸਾਡੇ ਕੋਲੋਂ ਚਾਹ ਪੀ ਕੇ ਜਾਓ।
ਹਾਂਜੀ। ਉਹ ਵੀ ਹਾਂ, ਬਿਲਕੁਲ। ਅੱਛਾ, ਜੇ ਅਸੀਂ ਗੱਲ ਕਰੀਏ ਨਾ Madhaniyan ਫਿਲਮ ਦੇ ਵਿੱਚ ਬਠਿੰਡੇ ਵਾਲੇ ਤੇ ਚੰਡੀਗੜ੍ਹ ਵਾਲੇ ਦਿਖਾਏ ਗਏ ਆ, ਤਾਂ ਰੀਅਲ ਲਾਈਫ ਦੇ ਵਿੱਚ ਵੀ ਤੁਸੀਂ ਕਾਫੀ ਇੱਕ ਦੂਜੇ ਤੋਂ ਆਪੋਜ਼ਿਟ ਹੈਗੇ ਹੋ।
ਆਪੋਜ਼ਿਟ।
ਮੈਂ ਸ਼ਾਇਦ ਜਿੰਨਾ ਮਰਜ਼ੀ ਮੋਡ ਬਣਨ ਦੀ ਕੋਸ਼ਿਸ਼ ਕਰ ਲਾਂ, ਉਹ ਦੇਸੀਪਣ ਨਿਕਲ ਨਿਕਲ ਕੇ ਆਉਂਦਾ ਹੈ। ਮੈਂ ਪਿੰਡਾਂ ਨੂੰ ਰਿਪਰੈਜ਼ੈਂਟ ਕਰ ਰਿਹਾ, ਇਹ ਇੱਕ ਚੰਡੀਗੜ੍ਹ ਦੀ ਐਲੀਟ ਕਲਾਸ ਫੈਮਿਲੀ, ਜੋੜੀ ਦੇਖੋ ਬਣਦੀ ਕਿਵੇਂ ਹੈ।
ਹੂੰ ਹੂੰ। ਹਾਂ।
ਸੋ ਪਿੰਡਾਂ ਵਾਲੇ ਮਾਣ ਕਰਨਗੇ ਇਸ ਗੱਲ ਤੇ ਕਿ ਯਾਰ ਵੀ ਸਾਡੇ ਬਾਈ ਨੇ ਸਾਨੂੰ ਬੜੇ ਵਧੀਆ ਤਰੀਕੇ ਨਾਲ ਵੀ ਦੇਵ ਲੈ ਕੇ ਗਿਆ, ਵੀ ਰਿਪਰੈਜ਼ੈਂਟ ਕੀਤਾ ਹਨਾ।
ਹੂੰ ਹੂੰ। ਇੱਕ ਕੁੜੀ ਜਿਹੜੀ ਸ਼ਹਿਰ ਦੀ ਆ ਤੇ ਉਹ ਜਦੋਂ ਪਿੰਡ 'ਚ ਜਾਂਦੀ ਆ ਤੇ ਉਹਨੂੰ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਤੇ ਜਿਹੜੇ ਦੇ ਘਰੇ ਜਾਂਦੀ ਆ ਉਹਨਾਂ ਨੂੰ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ?
ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਿੱਥੇ ਜਾ ਰਹੇ ਹੋ, ਕਿਸ ਤਰ੍ਹਾਂ ਦੇ ਕੱਪੜੇ ਪਹਿਨਣੇ ਚਾਹੀਦੇ ਆ, ਕਿਵੇਂ ਬੋਲਣਾ ਚਾਹੀਦਾ ਹੈ।
ਜਿਹੜੇ ਮੁੰਡੇ ਨਾਲ ਉਹਦਾ ਵਿਆਹ ਹੋਇਆ, ਉਹ ਮੁੰਡੇ ਦੀ ਵੀ ਰਿਸਪੌਂਸਿਬਿਲਟੀ ਬਣਦੀ ਹੈ ਕਿਤੇ ਨਾ ਕਿਤੇ ਵੀ ਕੁੜੀ ਇੱਕ ਨਵੇਂ ਮਾਹੌਲ 'ਚੋਂ ਆਈ ਹੈ ਤਾਂ ਮੈਂ ਉਹਨੂੰ ਉੱਦਾਂ ਦਾ ਮਾਹੌਲ ਦੇਵਾਂ, ਉਹਨੂੰ ਬਿਲਕੁਲ ਹੀ ਲਿਆ ਕੇ ਇੱਕਦਮ ਨਾ ਉਹੋ ਜਿਹੇ ਮਾਹੌਲ ਦੇ ਵਿੱਚ ਸੁੱਟ ਦੇਵਾਂ ਜਿਹਦੇ ਵਿੱਚ ਉਹ ਐਡਜਸਟ ਹੀ ਨਾ ਕਰ ਸਕੇ।
ਜੀ। ਨਵ ਬਾਈ ਨਾਲ ਕਿੱਦਾਂ ਦਾ ਰਿਹਾ, ਕਿਉਂਕਿ ਤੁਸੀਂ ਦੋਵਾਂ ਨੇ ਪਹਿਲੀ ਵਾਰੀ ਇਕੱਠੇ ਕੰਮ ਕੀਤਾ?
ਪਹਿਲੀ ਵਾਰ ਜਿੰਮ 'ਚ ਹੀ ਮਿਲਿਆ ਸੀ ਮੈਂ ਨਵ ਨੂੰ।
ਅੱਛਾ।
ਫਿਰ ਨਵ ਦੇ ਫਾਦਰ ਸਾਹਿਬ ਦੇ ਉਹ ਮੇਰੇ ਕੋਚ ਵੀ ਰਹੇ ਨੇ, ਉਹਨਾਂ ਦੇ ਅੰਡਰ ਮੈਂ ਜਿੰਮ ਕੀਤਾ। ਪਰ ਨਵ ਇੱਕ ਬਹੁਤ ਵਧੀਆ ਡਾਇਰੈਕਟਰ ਆ, ਉਹਦੀ ਸੋਚ, ਉਹਦਾ ਥਾਟ ਪ੍ਰੋਸੈਸ।
ਸੀ Madhaniyan, ਸੋ ਮੈਂ ਪਹਿਲਾਂ ਸਾਈਨ ਹੋ ਗਈ ਸੀ, ਸਟੋਰੀ ਸੁਣੀ ਸੀ, ਮੈਨੂੰ ਸਟੋਰੀ ਬਹੁਤ ਵਧੀਆ ਲੱਗੀ। I don't think ਕਿ ਦੇਵ ਜੀ ਤੋਂ ਇਲਾਵਾ ਕੋਈ ਹੋਰ ਇਹ ਕੈਰੈਕਟਰ ਕਰ ਸਕਦਾ ਸੀ, ਸ਼ਾਇਦ ਫਿਲਮ ਹੀ ਨਾ ਬਣਦੀ। ਸੋ ਜਦੋਂ ਮੈਨੂੰ ਪਤਾ ਲੱਗਿਆ ਕਿ ਇਹਨਾਂ ਨੇ ਹਾਂ ਕਰਦੀ, ਆਈ ਵਾਸ ਲਾਈਕ।
ਰੋਜ਼ਾਨਾ ਸਪੋਕਸਮੈਨ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ 31 ਅਕਤੂਬਰ ਨੂੰ ਫਿਲਮ ਆ ਰਹੀ ਹੈ Madhaniyan, ਜਿਸ ਦਾ ਇੱਕ ਸਾਲ ਤੋਂ ਸਾਨੂੰ ਸਾਰਿਆਂ ਨੂੰ ਵੇਟ ਸੀਗਾ। ਸੋ ਫਾਈਨਲੀ ਇਹ ਵੇਟ ਜਿਹੜਾ ਹੈ ਹੁਣ ਓਵਰ ਹੋਣ ਵਾਲਾ ਹੈ। ਸੋ ਸਾਡੇ ਨਾਲ ਹੈ ਜੀ ਪਿਆਰੀ ਜੀ ਜੋੜੀ। ਜੇ ਮੈਂ ਗੱਲ ਕਰਾਂ ਆਪਣੀ ਬਾਲੀਵੁੱਡ ਕੁਈਨ ਯਾਨੀ ਕਿ Neeru ਬਾਜਵਾ ਐਂਡ ਸਾਡੇ ਐਕਸ਼ਨ ਹੀਰੋ Dev Kharoud ਜੀ, ਮਤਲਬ ਕਿ ਇਹ ਦੋਵੇਂ ਨਾ ਇਸ ਵਾਰੀ ਕਹਿ ਲਓ ਕਿ ਇੱਕ ਨਵੇਂ ਅਵਤਾਰ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਸਪੈਸ਼ਲੀ ਦੇਵ ਸਰ ਦਾ ਤੇ ਐਕਚੁਅਲ ਦੇ ਵਿੱਚ ਅਸੀਂ ਇੱਕ ਬਿਲਕੁਲ ਹੀ ਡਿਫਰੈਂਟ ਅੰਦਾਜ਼ ਵੇਖ ਰਹੇ ਹਾਂ। ਸੋ ਸਵਾਗਤ ਕਰਦੇ ਹਾਂ ਤੇ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਹਾਂ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਬਹੁਤ ਵਧੀਆ ਜੀ।
ਕਿ ਅਸੀਂ ਐਕਸਪੈਕਟ ਨਹੀਂ ਸੀ ਕੀਤਾ, ਤੇ ਇਹ ਨੀਰੂ ਮੈਮ ਦਾ ਜਾਦੂ ਹੈ ਜਾਂ ਫਿਰ ਇਹ ਕਿਤੇ ਨਾ ਕਿਤੇ ਛੁਪਾ ਕੇ ਰੱਖਿਆ ਸੀ ਤੁਸੀਂ?
ਇੱਕ ਐਕਟਰ ਹੋਣ ਦੇ ਨਾਤੇ ਮੇਰੇ ਲਈ ਇੱਕ ਨਵਾਂ ਐਕਸਪੀਰੀਅੰਸ ਹੈ, ਕਿਉਂਕਿ ਇੱਦਾਂ ਦਾ ਰੋਮਾਂਸ ਮੈਂ ਕਦੇ ਪਰਦੇ 'ਤੇ ਇੰਨਾ ਨਹੀਂ ਕੀਤਾ, ਤੁਸੀਂ ਦੇਖਿਆ ਹੋਊਗਾ ਹੈ ਨਾ।
ਹੂੰ। ਹਾਂਜੀ। ਹੂੰ।
ਸੋ ਨੀਰੂ ਜੀ ਹੁਣ ਇੰਨੇ ਵਧੀਆ ਐਕਟਰੈਸ ਨੇ, ਜੋ ਤੁਹਾਡਾ ਕੋ ਆਰਟਿਸਟ ਇੰਨਾ ਵਧੀਆ, ਤਾਂ ਕੰਮ ਤੁਹਾਡਾ ਆਪਣੇ ਆਪ ਹੀ ਵਧੀਆ ਨਿਕਲਦਾ।
ਸੋ ਫਿਰ ਡਾਇਰੈਕਟਰ ਵੀ ਮੇਰਾ ਬੜੇ ਫੀਲ ਨਾਲ ਉਹਨਾਂ ਨੇ ਸਾਰੀ ਫਿਲਮ ਬਣਾਈ ਹੈ ਔਰ ਵਧੀਆ ਕੰਮ ਲਿਆ, ਕੈਮਰਾ ਐਂਗਲਸ ਉਹਨਾਂ ਨੇ ਬੜੇ ਖੂਬਸੂਰਤ ਤਰੀਕੇ ਨਾਲ ਸਾਰਾ ਕੁਝ ਕੈਪਚਰ ਕੀਤਾ ਔਰ ਮਿਊਜ਼ਿਕ 'ਤੇ ਬਹੁਤ ਸੋਹਣਾ ਕੰਮ ਹੋਇਆ।
ਹਾਂਜੀ। ਹੂੰ।
ਤੇ ਫਿਰ ਜਦੋਂ ਦੋ ਐਕਟਰ ਪਰਫੋਰਮ ਕਰਦੇ ਨੇ, ਪਿੱਛੇ ਮਿਊਜ਼ਿਕ ਵੀ ਹੁੰਦਾ, ਡਾਇਲੋਗ ਡਿਲੀਵਰੀ, ਸਾਰਾ ਕੁਝ ਵਧੀਆ ਹੋ ਗਿਆ, ਮਾਹੌਲ ਹੀ ਇਦਾਂ ਦਾ ਬਣ ਗਿਆ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਗਿਆ।
ਬਿਲਕੁਲ, ਗਾਣੇ ਸਾਨੂੰ ਬਹੁਤ ਪਸੰਦ ਆ ਰਹੇ ਆ।
ਪਰ ਮੈਂ ਇਹ ਨਹੀਂ ਸੀ ਸੋਚਿਆ ਕਿ ਸਾਡੀ ਕੈਮਿਸਟਰੀ ਨੂੰ ਇੰਨਾ ਜ਼ਿਆਦਾ ਲੋਕ ਲਾਈਕ ਕਰਨਗੇ।
ਹਾਂ, ਉਹ
ਹਾਂ।
ਸੋ ਕੰਪਲੀਮੈਂਟਸ, ਕਮੈਂਟ, ਕੰਪਲੀਮੈਂਟਸ ਬਹੁਤ ਹੈ।
ਸ਼ੌਕਿੰਗ, ਮਤਲਬ ਇੰਨਾ ਪਸੰਦ ਕਰੋਗੇ, ਲਾਈਕ ਵਾਹ, ਚਲੋ
ਹਾਂ
ਨਹੀਂ, ਐਕਚੁਅਲ ਦੇ ਵਿੱਚ ਯਾਰ ਜੋੜੀ ਬੜੀ ਸੋਹਣੀ ਲੱਗ ਰਹੀ ਹੈ ਤੁਹਾਡੀ।
ਹਾਂ, thank you, thank you, thank you.
thank you, thank.
ਤੇ ਇੰਨਾ ਟਾਈਮ ਕਿਵੇਂ ਲੱਗ ਗਿਆ ਇਹ ਜੋੜੀ ਨੂੰ ਆਉਣ 'ਚ?
ਮੇਰੀ ਤਾਂ ਸ਼ੁਰੂ ਤੋਂ ਹੀ ਤਮੰਨਾ ਸੀ ਕਿ ਕਦੇ ਦੇਖੋ, ਮੈਂ ਨਵਾਂ ਹੌਲੀ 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 ਇੱਕ ਜੋਨਰ ਚੋਂ ਆਉਂਦੇ ਗਏ ਤੇ ਨੀਰੂ ਜੀ ਇੱਕ ਅਲੱਗ ਜੋਨਰ ਦੀਆਂ ਫਿਲਮਾਂ ਕਰਦੇ ਸੀਗੇ, ਤਾਂ ਸ਼ਾਇਦ ਮੇਕਰਸ ਇਹ ਸੋਚਦੇ ਸੀ ਕਿ ਮੈਂ ਸ਼ਾਇਦ ਨਹੀਂ ਫਿੱਟ ਬੈਠੂੰਗਾ, ਤੇ ਪਰ ਟਰਾਈ
ਹੂੰ ਹੂੰ ਹਾਂਜੀ। ਹੂੰ ਹੂੰ
ਅਸੀਂ ਕੋਸ਼ਿਸ਼ ਤਾਂ ਕੀਤੀ ਸੀ ਕਿ ਕੁਝ ਪਲਾਨ ਕਰੀਏ, ਹਾਂ, ਬਟ
ਸੀਗੀ। ਹਾਂ, ਤੁਸੀਂ ਦੋ ਕੁ ਵਾਰ ਹੋਇਆ ਇਦਾਂ, ਤੇ ਮੈਨੂੰ ਵੀ ਸੁਨੇਹੇ ਮਿਲੇ ਕਿ ਨੀਰੂ ਜੀ ਨਾਲ, ਮੈਂ ਕਿਹਾ ਯਾਰ ਮੈਂ ਕਰਨਾ ਚਾਹੁੰਦਾ ਸੀਰੀਅਸਲੀ, ਹਨਾ, ਤੇ ਬਟ ਉਹ ਜਦੋਂ ਸਬੱਬ ਬਣਦਾ ਚੀਜ਼ਾਂ ਦਾ ਉਦੋਂ ਹੀ ਬਣਦਾ ਜੀ।
ਹੂੰ ਹੂੰ। ਅੱਛਾ ਨੀਰੂ ਮੈਮ, ਅਸੀਂ ਹੁਣ ਇਹਨਾਂ ਦਾ ਤਾਂ ਇੱਕ ਰੋਮਾਂਟਿਕ ਜ਼ੋਨ ਦੇਖ ਲਿਆ, ਤੇ ਜਿਵੇਂ ਇਹ ਐਕਸ਼ਨ ਹੀਰੋ ਨੇ, ਤੇ ਅਸੀਂ ਹੁਣ ਤੁਹਾਨੂੰ ਵੀ ਇੱਕ ਐਕਸ਼ਨ ਹੀ ਹੀਰੋਇਨ ਦੇ ਰੂਪ ਦੇ ਵਿੱਚ ਵੇਖਣਾ ਹੈ ਸਾਡੀ ਪੰਜਾਬੀ ਇੰਡਸਟਰੀ ਕਵੇ, ਹਨਾ?
ਮੈਂ ਕਰਨਾ ਚਾਹੁੰਦੀ ਹਾਂ, ਹਾਂ, ਇਹਨਾਂ ਦੇ ਨਾਲ ਹੀ ਕਰੂੰਗੀ। ਇਹਨਾਂ ਨੇ ਇੱਕ ਸਟੋਰੀ ਵੀ ਸੁਣਾਈ ਸੀ, I haven't forgotten, Madhaniyan ਦੇ ਸੈੱਟ ਤੇ।
ਅਰੇ ਵਾਹ, ਅਰੇ ਵਾਹ, ਕੀ ਬਾਤ ਹੈ। ਤੇ ਨੀਰੂ ਮੈਡਮ ਦੀ ਆਪਣੀ ਪ੍ਰੋਡਕਸ਼ਨ ਕੰਪਨੀ ਵੀ ਹੈਗੀ ਆ, ਹਨਾ? ਤੇ ਇਹ ਤੇ ਫਿਰ ਵਧੀਆ ਹੋ ਜਾਊਗਾ।
ਹਾਂ, ਮੇਰੇ ਪੈਸੇ, ਮੈਨੂੰ ਸਟ੍ਰੈਸ ਦੋ ਨਹੀਂ, ਮੈਂ ਐਜ਼ ਐਨ ਐਕਟਰ ਜਾ ਰਹੀ ਹਾਂ।
ਅਸੀਂ ਤੁਹਾਡੇ ਜ਼ਰੀਏ ਅਸੀਂ ਕਹਿੰਦੇ ਆ ਜਿੰਨੇ ਵੀ ਪ੍ਰੋਡਿਊਸਰ ਸਾਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਕਿ ਸਾਡੇ ਕੋਲ ਕਹਾਣੀ ਹੈਗੀ ਹੈ, ਤੁਸੀਂ ਆਓ, ਅਸੀਂ ਫਿਲਮ ਲਈ ਰੈਡੀ ਹਾਂ, ਹਨਾ।
ਹਾਂ, ਕੀ ਬਾਤ ਹੈ। ਨਹੀਂ, ਜ਼ਰੂਰ ਜ਼ਰੂਰ, ਅਸੀਂ ਦੁਬਾਰਾ ਦੇਖਣੀ ਚਾਹਾਂਗੇ। ਅਸੀਂ ਐਕਚੁਅਲ ਦੇ ਵਿੱਚ ਨਾ ਤੁਹਾਡੀਆਂ ਜਿਵੇਂ ਰੀਲਸ ਆ ਰਹੀਆਂ ਨੇ ਨਾ, ਤੇ ਮੈਂ ਗੱਲ ਕਰ ਰਹੀ ਸੀਗੀ, ਮੈਂ ਯਾਰ ਆਪਾਂ ਸੋਚਿਆ ਸੀਗਾ ਕਦੇ, ਹਨਾ, ਵੇਖੀ ਆ ਕਿੰਨੇ ਮਤਲਬ ਕਿ ਕਪਲ ਗੋਲਸ ਬਣਾ ਰਹੇ ਆ। ਇਹ ਆਈਡੀਆ ਕਿਹਦਾ ਹੈਗਾ, ਇਹ ਦੱਸੋ।
ਇੱਧਰ
ਰੀਲਸ ਨਾ
ਹਾਂ,
ਇੱਧਰ ਸਾਰਾ ਇੱਧਰ
ਮੇਰਾ,
ਕੀ ਬਾਤ ਹੈ।
ਹਾਂ, ਰੀਲਸ ਆਈਡੀਆ,
ਰੀਲ ਦੇ ਡਾਇਰੈਕਟਰ, ਸਕ੍ਰਿਪਟ ਰਾਈਟਰ ਇਹੀ ਨੇ, ਮੈਂ ਸਿਰਫ ਐਕਟ ਕਰਦਾ ਵਿੱਚ।
ਹੂੰ। ਕੀ ਬਾਤ।
ਹਾਂ।
ਅੱਛਾ, ਉਹ ਵਾਲਾ ਮੈਨੂੰ ਦੱਸਿਓ ਕਿ ਆ ਜਿਹੜੀ ਰੀਲ ਸੀਗੀ, ਇਹ ਕਿੰਨਾ ਕੁ ਮਨਾਉਣਾ ਪਿਆ ਇਹਨਾਂ ਨੂੰ ਇਹ ਰੀਲ ਕਰਨ ਵਾਸਤੇ?
ਨਹੀਂ, ਕੁਛ ਨਹੀਂ, ਮੈਂ ਇਹਨਾਂ ਨੂੰ ਦੱਸਿਆ, ਮੈਂ ਇੱਕ ਕਿਸੇ ਦੀ ਰੀਲ ਦਿਖਾਈ, ਪਰ ਮੈਂ ਕਿਹਾ ਕਿ ਅਸੀਂ ਆਪਦੇ ਤਰੀਕੇ ਨਾਲ ਕਰਾਂਗੇ ਐਂਡ ਤੁਸੀਂ ਮਤਲਬ ਜਿਵੇਂ ਤੁਸੀਂ ਹੋ, ਤੁਸੀਂ ਉਵੇਂ ਹੀ ਹੋ, ਕਰਿਓ ਰੀਲ ਲਈ।
ਹੂੰ ਹੂੰ।
ਐਂਡ he said ਹਾਂ, ਮਤਲਬ ਇਹਨਾਂ ਨੂੰ ਕਨਵਿੰਸ ਕਰਨ ਦੀ ਲੋੜ ਨਹੀਂ, is very like ਹਾਂ, ਕਰੀਏ ਕਰੀਏ ਕਰੀਏ।
ਕਿਆ ਬਾਤ ਹੈ। ਅੱਛਾ, ਜੇ ਮੈਂ ਫਿਲਮ ਦੀ ਗੱਲ ਕਰਾਂ ਤੇ ਆਪਣੀ ਪੰਜਾਬ ਦੀ ਗੱਲ ਕਰਾਂ, ਤੇ ਸਾਡੇ ਪੰਜਾਬੀ ਵਿਆਹ ਜਿਹੜੇ ਨੇ ਉਹ ਕਲਰਫੁੱਲ ਹੁੰਦੇ ਨੇ, ਹਨਾ? ਅਸੀਂ ਬ੍ਰਾਈਟ ਕੱਪੜੇ ਪਾਉਂਦੇ ਹਾਂ ਤੇ ਉੱਥੇ ਰਸਮਾਂ ਜਿਹੜੀਆਂ ਬਹੁਤ ਇੰਪੋਰਟੈਂਟ ਹੁੰਦੀਆਂ ਨੇ। ਤਾਂ Madhaniyan ਦੇ ਸੈੱਟ ਤੇ ਜਾਂ ਫਿਲਮ ਦੇ ਵਿੱਚ ਕੋਈ ਇੱਕ ਰਸਮ ਜਿਹੜੀ ਤੁਸੀਂ ਬਹੁਤ ਸੋਹਣੇ ਤਰੀਕੇ ਦੇ ਨਾਲ ਆਪਣੀ ਫਿਲਮ ਦੇ ਵਿੱਚ ਦਿਖਾਈ, ਉਹ ਰਸਮ ਕਿਹੜੀ ਹੈ?
ਇੱਕ ਤਾਂ ਸਾਡੇ ਵਿਆਹ ਵਾਲਾ ਸੀਨ ਹੀ ਬੜਾ ਵਧੀਆ, ਜਿੱਥੇ ਵਿਆਹ ਹੁੰਦਾ, ਬੜਾ ਇਮੋਸ਼ਨਲ, ਬੜਾ ਟੱਚੀ ਸੀਨ ਆ ਉਹ।
ਹੂੰ ਹੂੰ।
ਫਿਰ ਮੈਨੂੰ ਲੱਗਦਾ ਲੇਡੀ ਸੰਗੀਤ ਵੀ ਪ੍ਰੋਪਰ ਫਿਲਮਾਇਆ ਗਿਆ ਹੈ।
ਲੇਡੀ ਸੰਗੀਤ, ਹਾਂਜੀ, ਮਹਿੰਦੀ ਮਹਿੰਦੀ ਤੇ ਐਂਡ ਆਬਵੀਅਸਲੀ ਪੂਨਮ ਜੀ ਨਾਲ ਕੰਮ ਕਰਨ ਦਾ ਮੌਕਾ ਮਿਲਿਆ and I'm a huge fan of hers, legend, and so I think Mehndi Mehndi ਬਹੁਤ ਹੀ ਸਪੈਸ਼ਲ ਗਾਣਾ ਸੀ।
ਉਹ ਗੀਤ ਜਿਹੜਾ ਤੁਹਾਡਾ। ਹਾਂ। ਅੱਛਾ ਨੀਰੂ ਮੈਮ, ਮਹਿੰਦੀ ਮਹਿੰਦੀ ਗੀਤ ਹੋਵੇ ਜਾਂ Madhaniyan ਗੀਤ ਹੋਵੇ, ਹਨਾ, ਇਹ ਆਪਣੇ ਫੋਕ ਨੇ, ਹਨਾ, ਇਹਨਾਂ ਨੂੰ ਰੀਕ੍ਰੀਏਟ ਇਹਦੇ ਵਿੱਚ ਕੀਤਾ ਗਿਆ, ਤਾਂ ਕਿੰਨਾ ਕੁ ਲੱਕੀ ਮੰਨਦੇ ਹੋ ਕਿ ਮੈਨੂੰ ਉਹ ਗੀਤ ਰੀਕ੍ਰੀਏਟ ਕਰਨ ਦਾ ਮੌਕਾ ਮਿਲਿਆ ਜਿਹੜੇ ਆਲਰੇਡੀ ਇੱਕ ਵੱਡੇ ਗੀਤ ਸੀਗੇ ਐਂਡ ਹੁਣ ਦੀ ਜਨਰੇਸ਼ਨ ਜਿਹੜੀ ਹੈ ਉਹ ਤੁਹਾਡੇ ਥਰੂ ਜਾਣੇਗੀ?
Yeah, well, ਮੈਂ ਪ੍ਰੀਤੀ ਸਪਰੂ ਮੈਮ ਦੀ ਬਹੁਤ ਵੱਡੀ ਫੈਨ ਆ, ਸੋ I think ਜੋ ਕੁਝ ਉਹਨਾਂ ਨੇ ਕੀਤਾ ਮਹਿੰਦੀ ਮਹਿੰਦੀ ਚ, ਅਸੀਂ ਮੇਬੀ ਉਹਨੂੰ ਟੱਚ ਵੀ ਨਹੀਂ ਕੀਤਾ, ਬਟ ਆਮ ਮਤਲਬ ਮੈਂ ਬਹੁਤ ਹੀ ਬਲੈਸਡ ਹਾਂ ਕਿ ਮੈਨੂੰ ਇੰਨੇ ਸੋਹਣੇ ਗਾਣੇ ਮਿਲੇ ਆ ਐਂਡ ਮੈਨੂੰ ਪ੍ਰੈਜ਼ੈਂਟ ਵੀ ਇਸ ਤਰੀਕੇ ਨਾਲ ਕੀਤਾ ਗਿਆ ਹੈ, ਸੋ ਆਮ ਬਲੈਸਡ।
ਅੱਛਾ, ਜੇ ਅਸੀਂ ਗੱਲ ਕਰੀਏ ਨਾ Madhaniyan ਫਿਲਮ ਦੇ ਵਿੱਚ ਬਠਿੰਡੇ ਵਾਲੇ ਤੇ ਚੰਡੀਗੜ੍ਹ ਵਾਲੇ ਦਿਖਾਏ ਗਏ ਆ, ਤਾਂ ਰੀਅਲ ਲਾਈਫ ਦੇ ਵਿੱਚ ਵੀ ਤੁਸੀਂ ਕਾਫੀ ਇੱਕ ਦੂਜੇ ਤੋਂ ਆਪੋਜ਼ਿਟ ਹੈਗੇ ਹੋ, ਤੇ
ਆਪੋਜ਼ਿਟਸ,
ਰਾਈਟ,
ਕਿਹੜੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ
ਪਰ ਸਿਮਿਲਰ ਵੀ ਆ, ਪਰ ਆਪੋਜ਼ਿਟਸ ਵੀ ਆ। ਪਰ ਕਿਸ ਚੀਜ਼ ਵਿੱਚ ਆਪੋਜ਼ਿਟ ਆ ਬੇਸਿਕਲੀ?
ਅੱਛਾ, ਤੇ ਮੈਂ ਇਹੀ ਪੁੱਛਣ ਲੱਗੀ ਸੀ।
ਮੇਰੀ ਲੈਂਗੁਏਜ ਮੇਬੀ ਮੈਂ।
ਲੈਂਗੁਏਜ ਹੋ ਸਕਦੀ ਹੈ। ਮੈਂ ਸ਼ਾਇਦ ਜਿੰਨਾ ਮਰਜ਼ੀ ਮੋਡ ਬਣਨ ਦੀ ਕੋਸ਼ਿਸ਼ ਕਰ ਲਾਂ, ਉਹ ਦੇਸੀਪਣ ਨਿਕਲ ਨਿਕਲ ਕੇ ਆਉਂਦਾ ਹੈ ਉਹ, ਹਨਾ, ਉਹ ਲੱਗਦਾ ਕਰੈਕਟਰ ਚਾਹੀਦਾ ਵੀ ਸੀਗਾ। ਮੈਨੂੰ ਲੱਗਦਾ ਕਾਸਟਿੰਗ ਬਹੁਤ ਪਰਫੈਕਟ ਹੋਈ ਹੈ ਫਿਲਮ ਦੀ, ਔਰ ਮੈਂ ਪਿੰਡਾਂ ਨੂੰ ਰਿਪਰੈਜ਼ੈਂਟ ਕਰ ਰਿਹਾ, ਇਹ ਇੱਕ ਚੰਡੀਗੜ੍ਹ ਦੀ ਐਲੀਟ ਕਲਾਸ ਫੈਮਿਲੀ। ਸੋ ਤੁਸੀਂ ਉਹ ਚੋੜੀ ਦੇਖੋ ਬਣਦੀ ਕਿਵੇਂ ਹੈ, ਹਨਾ, ਉਹ ਬਣਾਉਣ ਲਈ ਕਿੰਨੀ ਮਿਹਨਤ ਕਰਨੀ ਪਈ ਹੋਊਗੀ, ਕਿੰਨਾ ਕੁਛ ਕੀ ਕੀ ਪਾਪੜ ਵੇਲੇ ਗਏ ਹੋਣਗੇ ਕਿ ਜਮਾਂ ਹੀ ਪੇਂਡੂ ਦੇਸੀ ਫੈਮਿਲੀ। ਸੋ ਪਿੰਡਾਂ ਵਾਲੇ ਮਾਣ ਕਰਨਗੇ ਇਸ ਗੱਲ ਤੇ ਕਿ ਯਾਰ ਵੀ ਸਾਡੇ ਬਾਈ ਨੇ ਸਾਨੂੰ ਬੜੇ ਵਧੀਆ ਤਰੀਕੇ ਨਾਲ ਵੀ ਦੇਵ ਲੈ ਕੇ ਗਿਆ, ਵੀ ਰਿਪਰੈਜ਼ੈਂਟ ਕੀਤਾ, ਹਨਾ। ਕਿ ਪਿੰਡ ਜਿਹੜਾ ਇੱਕ ਪਿੰਡ ਵਾਲਾ ਦਾ ਦੇਸੀਪਣ ਹੁੰਦਾ, ਉਹਦਾ ਖੁੱਲ੍ਹਾਪਣ ਹੁੰਦਾ ਕਿ ਉਹ ਜੇ ਕਿਸੇ ਚੀਜ਼ ਲਈ ਅੜ ਗਏ ਤਾਂ ਅੜ ਗਏ, ਪਰ ਜੇ ਕੋਈ ਚੀਜ਼ ਲਈ ਖੁੱਲ੍ਹ ਦਿਲੇ ਹੋ ਗਏ ਕਿ ਯਾਰ ਜਾ ਯਾਰ, ਫਿਰ ਸਾਰਾ ਕੁਝ ਲੁਟਾ ਦਿੰਦੇ ਆ।
ਹਾਂਜੀ। ਹਾਂ ਹਾਂ।
ਸੋ ਉਹੀ ਹਿਸਾਬ ਹੈ। ਬੇਸ਼ੱਕ ਉਹਦੀ ਹੁਣ ਇੱਕ ਆਪਾਂ ਲੇਟੈਸਟ ਐਗਜ਼ਾਮਪਲ ਦੇਖੀਏ ਫਲੱਡਸ ਦੇ ਵਿੱਚ, ਜਿਨ੍ਹਾਂ ਦੇ ਘਰ ਵੀ ਡੁੱਬ ਗਏ ਉਹ ਵੀ ਕਹਿੰਦੇ ਸੀ ਕੋਈ ਗੱਲ ਨਹੀਂ, ਅਸੀਂ ਫੇਰ ਸਰਵਾਈਵ ਕਰ ਲਾਂਗੇ ਯਾਰ, ਤੁਸੀਂ ਜੇ ਸਾਡੇ ਲਈ ਸਾਡੇ ਕੋਲੋਂ ਚਾਹ ਪੀ ਕੇ ਜਾਓ।
ਹਾਂਜੀ, ਉਹ ਵੀ ਹਾਂ, ਬਿਲਕੁਲ। ਹੂੰ
ਸੋ ਇਹ ਪਿੰਡ ਵਾਲਿਆਂ ਦਾ ਜਿਹੜਾ ਇੱਕ ਆਪਾਂ ਕਹਿ ਸਕਦੇ ਵੱਡੇ ਦਿਲਾਂ ਵਾਲੇ, ਸੋ ਉਹ ਜਿਹੜਾ ਹੈਗਾ ਉਹ ਫਿਲਮ ਦੇ ਵਿੱਚ ਵੀ ਤੁਹਾਨੂੰ ਪੂਰੀ ਤਰ੍ਹਾਂ ਦੇਖਣ ਨੂੰ ਮਿਲੂਗਾ।
ਹੂੰ ਹੂੰ
ਤੇ ਇਹਨਾਂ ਦਾ ਮੈਮ ਦਾ ਪੂਰਾ ਨੀਰੂ ਜੀ ਦਾ ਇੱਕ ਐਲੀਟ ਕਲਾਸ ਫੈਮਿਲੀ, ਪੜ੍ਹੀ ਲਿਖੀ ਕੁੜੀ, ਬਟ ਇੱਕ ਸੋਚ ਬਹੁਤ ਵਧੀਆ, ਹਨਾ, ਕੋਈ ਫਰਕ ਨਹੀਂ ਰੱਖਣਾ, ਉਹ ਚੀਜ਼ਾਂ ਦਾ ਤੁਹਾਨੂੰ ਕਰੈਕਟਰ ਸਹੀ ਮਿਲਣਗੇ।
ਹੂੰ ਹਾਂ ਹੂੰ ਹਾਂਜੀ। ਅੱਛਾ, ਫਿਲਮ ਦੇ ਵਿੱਚ ਇੱਕ ਹੋਰ ਚੀਜ਼ ਜਿਹੜੀ ਫਿਲਮ ਦੇ ਵਿੱਚ ਨਵੀਂ ਹੈ, ਉਹ ਇਹ ਹੈ ਕਿ ਜੀਜੇ ਸਾਲੇ ਦੀ ਜਿਹੜੀ ਉਹ ਦਿਖਾਈ ਗਈ ਹੈ ਨੋਕ ਝੋਕ, ਹੈ ਨਾ, ਇੱਕ ਇਹ ਆਪਣੀ ਪੰਜਾਬੀ ਇੰਡਸਟਰੀ 'ਚ ਮੈਨੂੰ ਨਹੀਂ ਲੱਗਦਾ ਇਹ ਚੀਜ਼ ਕਦੇ ਵਿਖਾਈ ਗਈ ਹੈ, ਹਨਾ। ਤੇ ਇੱਕ ਉਹ ਭੈਣ ਭਾਈ ਦਾ ਜਿਹੜਾ ਦਿਖਾਇਆ ਗਿਆ ਕਿ ਉਹ ਪ੍ਰੋਟੈਕਟਿਵ ਵੀ ਹੈ ਥੋੜ੍ਹਾ ਜਿਹਾ, ਉਹਨੂੰ ਇਹ ਵੀ ਹੈ ਕਿ ਹਾਂ ਮੈਂ ਆਪਣੀ ਭੈਣ ਦੇ ਤੇ ਰਿਹਾ ਵਾਂ, ਵੀ ਪਤਾ ਨਹੀਂ ਉੱਥੇ ਸੈਟਲ ਹੋ ਪਾਏਗੀ ਕਿ ਨਹੀਂ। ਤਾਂ ਇਹ ਚੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ ਜਦੋਂ ਰੀਅਲ ਲਾਈਫ ਦੇ ਵਿੱਚ ਵੀ ਤੁਸੀਂ ਵੇਖੋ, ਹਨਾ, ਕਿ ਇੱਕ ਕੁੜੀ ਜਿਹੜੀ ਸ਼ਹਿਰ ਦੀ ਆ ਤੇ ਉਹ ਜਦੋਂ ਪਿੰਡ 'ਚ ਜਾਂਦੀ ਆ ਤੇ ਉਹਨੂੰ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਤੇ ਜਿਹੜੇ ਦੇ ਘਰੇ ਜਾਂਦੀ ਆ ਉਹਨਾਂ ਨੂੰ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ?
ਤੁਸੀਂ ਦੱਸੋ, ਤੁਸੀਂ ਸ਼ਹਿਰ ਵਾਲੀ ਕੁੜੀ ਹੈ ਨਾ, ਤੁਸੀਂ ਦੱਸੋ ਤੁਹਾਡੇ ਭਰਾ ਨਾਲ।
ਓ ਮਾਈ ਗੁੱਡਨੈਸ, ਮੈਨੂੰ ਲੱਗਦਾ ਹੈ ਕਿ Not only ਕੁੜੀਆਂ ਲਈ ਬਟ ਸਾਰਿਆਂ ਲਈ, ਮਤਲਬ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਿੱਥੇ ਜਾ ਰਹੇ ਹੋ, ਕਿਸ ਤਰ੍ਹਾਂ ਦੇ ਕੱਪੜੇ ਪਹਿਨਣੇ ਚਾਹੀਦੇ ਆ, ਕਿਵੇਂ ਬੋਲਣਾ ਚਾਹੀਦਾ ਹੈ, ਮਤਲਬ ਆਪਦੀ ਸਰਾਊਂਡਿੰਗਸ ਦੇਖਿਆ ਕਰੋ। ਸੋ I don't think ਕਿ and ਉਹ ਮਤਲਬ ਉਹ ਰਿਸਪੈਕਟ ਵੀ ਕਰਿਆ ਕਰੋ ਕਿ ਐਟਮੋਸਫੀਅਰ ਕੀ ਆ, ਤੁਹਾਡੀ ਬਾਉਂਡਰੀਜ਼ ਕੀ ਆ। ਸੋ I think ਇਹ ਜ਼ਰੂਰੀ ਹੈ ਸਾਰਿਆਂ ਲਈ, I think.
ਮੈਨੂੰ ਲੱਗਦਾ ਇਹ ਜਿਹੜੇ ਮੁੰਡੇ ਨਾਲ ਉਹਦਾ ਵਿਆਹ ਹੋਇਆ, ਉਹ ਮੁੰਡੇ ਦੀ ਵੀ ਰਿਸਪੌਂਸਿਬਿਲਟੀ ਬਣਦੀ ਹੈ ਕਿਤੇ ਨਾ ਕਿਤੇ ਵੀ ਕੁੜੀ ਇੱਕ ਨਵੇਂ ਮਾਹੌਲ 'ਚੋਂ ਆਈ ਹੈ ਜਾਂ ਮੇਰੇ ਘਰ ਦਾ ਜਿਹੜਾ ਇੱਕ ਐਟਮੋਸਫੇਅਰ ਹੈਗਾ, ਮਾਹੌਲ, ਉਹ ਡਿਫਰੈਂਟ ਹੈ, ਵੀ ਇੱਕ ਡਿਫਰੈਂਟ ਮਾਹੌਲ ਤੋਂ ਆਈ ਹੈ, ਸ਼ਹਿਰ ਤੋਂ ਆਈ ਹੈ, ਮੈਂ ਪੇਂਡੂ ਹਾਂ, ਤਾਂ ਮੈਂ ਉਹਨੂੰ ਉੱਦਾਂ ਦਾ ਮਾਹੌਲ ਦੇਵਾਂ, ਉਹਨੂੰ ਬਿਲਕੁਲ ਹੀ ਲਿਆ ਕੇ ਇੱਕਦਮ ਨਾ ਉਹੋ ਜਿਹੇ ਮਾਹੌਲ ਦੇ ਵਿੱਚ ਸੁੱਟ ਦੇਵਾਂ ਜਿਹਦੇ ਵਿੱਚ ਉਹ ਐਡਜਸਟ ਹੀ ਨਾ ਕਰ ਸਕੇ।
ਜੀ।
ਸੋ ਇਹ ਬੋਥ ਸਾਈਡ ਤੋਂ ਹੈ ਕਿ ਦੋਵਾਂ ਨੂੰ ਇੱਕ ਦੂਜੇ ਨੂੰ ਕੰਪਲੀਮੈਂਟ ਕਰਨਾ ਚਾਹੀਦਾ ਹੈ, ਦੋਵੇਂ ਇੱਕ ਅੰਡਰਸਟੈਂਡਿੰਗ ਨਾਲ ਚੱਲਣਾ ਚਾਹੀਦਾ।
ਅੱਛਾ, ਨਵ ਬਾਈ ਨਾਲ ਕਿੱਦਾਂ ਦਾ ਰਿਹਾ, ਕਿਉਂਕਿ ਤੁਸੀਂ ਦੋਵਾਂ ਨੇ ਪਹਿਲੀ ਵਾਰੀ ਇਕੱਠੇ ਕੰਮ ਕੀਤਾ ਹੈ?
ਬਟ ਮੈਂ ਤੇ ਨਵ ਜਾਣਦੇ ਬਹੁਤ ਪੁਰਾਣੇ ਆ ਇੱਕ ਦੂਜੇ ਨੂੰ, ਕਿਉਂਕਿ ਅਸੀਂ ਉਹ ਵੀ ਪਟਿਆਲੇ ਤੋਂ, ਮੈਂ ਵੀ ਪਟਿਆਲੇ ਤੋਂ, ਤੇ ਜਿਮ ਵੀ ਅਸੀਂ ਇਕੱਠੇ, ਪਹਿਲੀ ਵਾਰ ਜਿਮ 'ਚ ਹੀ ਮਿਲਿਆ ਸੀ ਮੈਂ ਨਵ ਨੂੰ।
ਜੀ। ਅੱਛਾ।
ਫਿਰ ਨਵ ਦੇ ਫਾਦਰ ਸਾਹਿਬ ਦੇ ਉਹ ਮੇਰੇ ਕੋਚ ਵੀ ਰਹੇ ਨੇ, ਉਹਨਾਂ ਦੇ ਅੰਡਰ ਮੈਂ ਜਿਮ ਕੀਤਾ। ਸੋ ਉਹਨਾਂ ਨੇ ਟ੍ਰੇਨ ਕੀਤਾ ਸਾਨੂੰ ਸਟਾਰਟਿੰਗ ਡੇਜ਼ ਦੇ, ਮੈਨੂੰ ਤੇ ਨਵ ਨੂੰ ਇਕੱਠਿਆਂ ਨੂੰ ਸਾਨੂੰ ਟ੍ਰੇਨ ਕਰਦੇ ਹੁੰਦੇ ਸੀਗੇ।
ਅੱਛਾ, ਉਹਦੇ ਫਾਦਰ ਸਾਹਿਬ ਦੇ। ਹੂੰ ਹੂੰ
ਬਟ ਫਿਰ ਨਵ ਸ਼ਾਇਦ ਪਾਇਲਟ ਬਣ ਗਿਆ ਤੇ ਮੈਂ ਇੱਧਰਲੇ ਪਾਸੇ ਨੂੰ ਆ ਗਿਆ।
ਹਾਂਜੀ। ਹੂੰ ਹੂੰ ਹੂੰ
ਫਿਰ ਨਵ ਵੀ ਫਿਲਮਾਂ 'ਚ ਆ ਗਿਆ। ਫਿਰ ਅਸੀਂ ਇੱਕ ਦੋ ਵਾਰ ਵਿੱਚ ਵਿਚਾਲੇ ਮਿਲੇ, ਜ਼ਿਆਦਾ ਗੱਲ ਨਹੀਂ ਹੋਈ।
ਹੂੰ
ਤਾਂ ਫਿਰ ਉਹਦਾ ਫੋਨ ਨਵ ਦਾ ਮੈਨੂੰ ਆਇਆ ਕਿ ਬਾਈ ਕਿੱਦਾਂ ਫਿਲਮ ਕਰਨੀ ਹੈ। ਪਹਿਲਾਂ ਮੈਂ ਲੱਗ ਰਹੀ, ਮੈਂ ਕਿਹਾ ਨਵ ਐਕਸ਼ਨ ਹੈਗਾ? ਪਹਿਲਾ ਸਵਾਲ ਮੇਰਾ। ਮੈਂ ਕਿਹਾ ਸਟੋਰੀ ਕੀ ਹੈ? ਕਹਿੰਦਾ ਬਾਈ ਟੋਟਲੀ ਰੋਮਾਂਟਿਕ ਫਿਲਮ। ਮੈਂ ਕਿਹਾ ਨਵ ਮੈਨੂੰ ਕਿੱਥੇ ਕਾਸਟ ਕਰ ਰਹੇ ਆ ਯਾਰ ਇਸ ਫਿਲਮ 'ਚ? ਤਾਂ ਇਹ ਕੀ ਹੈ? ਕਹਿੰਦਾ ਯਾਰ ਗੱਲ ਤਾਂ ਸੁਣ ਲਓ। ਮੈਂ ਕਿਹਾ ਪਹਿਲਾਂ ਮੈਂ ਟਾਲਿਆ ਪੂਰਾ ਜਿੰਨਾ ਟਾਲ ਸਕਦੇ।
ਹੂੰ
ਫਿਰ ਉਹ ਮੈਨੂੰ ਕਹਿੰਦਾ ਮੈਂ ਯਾਰ ਨੀਰੂ ਜੀ ਨੂੰ ਸੋਚ ਰਿਹਾ ਤੁਹਾਡੇ ਆਪੋਜ਼ਿਟ। ਮੈਂ ਕਿਹਾ ਸੋਚ ਰਿਹਾ ਕੋ ਡਨ ਹੋ ਗਏ? ਉਹ ਕਹਿੰਦਾ ਡਨ ਹੋ ਗਏ ਵੀ ਡਨ ਹੀ ਨੇ।
ਡਨ। ਹੂੰ ਹੂੰ ਅੱਛਾ, ਫੇਰ ਜਾ ਕੇ ਹਾਂ ਹੋਈ ਹੈ।
ਮੈਂ ਕਿਹਾ ਫਿਰ ਨਾ ਮੈਂ ਫਿਲਮ ਕਰਦਾ ਯਾਰ। ਫਿਰ ਅਸੀਂ ਹਾਂ ਫਿਰ ਰਾਜਪੁਰੇ ਅਸੀਂ ਮਿਲੇ ਤੇ ਫਿਰ ਉੱਥੇ ਐਗਰੀਮੈਂਟ ਸਾਈਨ ਹੋ ਗਿਆ।
ਹੂੰ ਹੂੰ
ਫਿਰ ਬਸ ਫਿਰ ਚੱਲ ਸੋ ਚੱਲ ਅੱਜ ਬੈਠੇ ਇੱਥੇ ਸਾਹਮਣੇ ਇਦਾਂ ਨਵ ਨਾਲ। ਫਿਰ ਸਾਡੀ ਜਾਣ ਪਛਾਣ ਪੁਰਾਣੀ ਆ, ਬਟ ਇਹ ਮੈਂ ਜ਼ਰੂਰ ਕਹਿੰਦਾ ਕਿ ਉਹਦੇ ਅੰਦਰ ਇੱਕ ਬਹੁਤ ਵਧੀਆ ਡਾਇਰੈਕਟਰ ਹੈ।
ਹੂੰ
Amazing.
Seriously ਮੈਂ ਹੁਣ ਇੰਨੀਆਂ ਫਿਲਮਾਂ ਕਰ ਲਈਆਂ, ਤੁਹਾਡਾ ਐਕਸਪੀਰੀਅੰਸ ਹੁੰਦਾ, ਤੁਸੀਂ ਅਲੱਗ-ਅਲੱਗ ਜੋਨਰ ਦੀਆਂ ਅਲੱਗ-ਅਲੱਗ ਡਾਇਰੈਕਟਰਸ ਦੇ ਨਾਲ ਮੂਵੀਜ਼ ਕੀਤੀਆਂ ਨੇ, ਪਰ ਨਵ ਇੱਕ ਬਹੁਤ ਵਧੀਆ ਡਾਇਰੈਕਟਰ ਆ।
ਹਾਂਜੀ।
ਉਹਦੀ ਸੋਚ, ਉਹਦਾ ਥਾਟ ਪ੍ਰੋਸੈਸ, ਉਹਦੀ ਟੇਕਿੰਗ, ਉਹਨੂੰ ਇੱਕ ਇੱਕ ਚੀਜ਼ ਪਤਾ ਹੁੰਦੀ ਹੈ ਕਿ ਮੇਰਾ ਇੱਥੇ ਮਿਊਜ਼ਿਕ ਕਿਹੜਾ ਚੱਲਣਾ ਔਰ ਮੈਂ ਚਲਾਉਣਾ ਕੀ ਹੈ, ਮੇਰਾ ਫੀਲ ਕੀ ਹੈ। ਸੋ ਇਹੀ ਡਾਇਰੈਕਟਰ ਦੀ ਜੌਬ ਹੁੰਦੀ ਹੈ। ਔਰ ਉਹ ਆਪਣਾ ਮੈਨੂੰ ਲੱਗਦਾ ਇੱਕ ਆਪਾਂ ਕਹਿੰਦਾ ਪ੍ਰੀ ਵਰਕ ਕਰਕੇ ਆਉਣਾ, ਉਹ ਕਰਕੇ ਆਉਂਦਾ, ਪ੍ਰੀ ਵਰਕ ਕਰਕੇ ਉਹ ਸੈੱਟ ਦੇ ਉੱਤੇ ਆਉਂਦਾ।
ਹਾਂ, ਪ੍ਰੀ ਵਰਕ ਜੋ ਕਿ ਬਹੁਤ ਰੇਅਰ ਹੁੰਦਾ ਹੈ।
ਹੂੰ
ਸਾਡੇ ਨਹੀਂ ਹੁੰਦਾ, ਸਾਡੇ ਪ੍ਰੀ ਵਰਕ ਬਹੁਤ ਘੱਟ ਕਰਕੇ ਆਉਂਦੇ ਨੇ। ਕੀ ਹੁਣ ਸਾਡੇ ਤਾਂ ਸਕ੍ਰਿਪਟਾਂ ਵੀ ਸੈੱਟ ਤੇ ਆ ਕੇ ਲਿਖੀਆਂ ਜਾਂਦੀਆਂ ਨੇ।
ਸਾਨੂੰ ਸੀਨ ਦੇ ਵਿੱਚ ਉਹ ਬੈਕਗ੍ਰਾਉਂਡ ਮਿਊਜ਼ਿਕ ਜਿਹੜਾ ਫਿਲਮ 'ਚ ਹੈ, ਉਹ ਚਲਾ ਦਿੰਦੇ ਸੀਗੇ ਉਹਦੇ ਨਾਲ, ਕਿਉਂਕਿ ਯੈਸ, ਸੋ ਉਹਦੇ ਨਾਲ ਜੋ ਇਮੋਸ਼ਨ ਆਉਂਦਾ ਹੈ, ਮਤਲਬ it's like he is a brilliant director.
ਹਾਂਜੀ। ਅੱਛਾ, ਮਤਲਬ ਸੈੱਟ ਤੇ? ਹੂੰ ਵਾਹ, ਮਤਲਬ ਕਿ ਮੋਸਟਲੀ ਐ ਹੁੰਦਾ ਕਿ ਮਿਊਜ਼ਿਕ ਬਾਅਦ ਚੋਂ ਰੈਡੀ ਹੁੰਦਾ ਹੈ।
Yeah,
ਤੁਸੀਂ ਦੇਖੋ, ਅਸੀਂ ਸੀਨ ਉੱਥੇ ਸ਼ੂਟ ਕਰ ਰਹੇ ਹਾਂ ਤੇ ਪਿੱਛੇ ਮਿਊਜ਼ਿਕ ਵੱਜ ਰਿਹਾ ਸੇਮ ਫੀਲ ਦਾ, ਤੁਹਾਡੀ ਪਰਫਾਰਮੈਂਸ ਤੇ ਕਿੰਨਾ ਫਰਕ ਪੈਂਦਾ ਉਸ ਚੀਜ਼ ਦਾ, ਹਨਾ?
ਵਾਓ, ਕਿੰਨਾ ਜ਼ਿਆਦਾ, ਬਿਲਕੁਲ।
ਤਾਂ ਤੁਹਾਨੂੰ ਫੀਲ ਮਿਲ ਗਿਆ।
ਇਹ ਤੇ ਹੈ। ਅੱਛਾ, ਤੁਹਾਡੇ ਨਾ ਬੜੇ ਪਿਆਰੇ ਪਿਆਰੇ ਸੀਨ ਹੈ, ਹਨਾ, ਜਿੱਦਾਂ ਕਿ ਮੈਮ ਖੜੇ ਹੁੰਦੇ ਆ ਤੇ ਤੁਸੀਂ ਪਿੱਛੋਂ ਐਂਟਰੀ ਮਾਰਦੇ ਹੋ, ਤੇ ਮਤਲਬ ਕਿ ਇਹ Dev Kharoud ਅਸੀਂ ਕਦੇ ਕਿਸੇ ਫਿਲਮ 'ਚ ਨਹੀਂ ਦੇਖਿਆ, ਤੇ ਇਹ ਕਿੱਦਾਂ?
ਬੜੇ ਧਿਆਨ ਨਾਲ ਟ੍ਰੇਲਰ ਦੇਖਿਆ ਇਹਨਾਂ ਨੇ, ਹਨਾ?
ਇਹ ਮਿਊਜ਼ਿਕ ਦਾ ਕਮਾਲ ਸੀ ਜਾਂ ਨੀਰੂ ਮੈਮ ਦਾ ਜਾਂ ਡਾਇਰੈਕਟਰ ਦਾ?
ਨਹੀਂ, ਇਹਦੇ ਨਹੀਂ, ਮੈਂ ਤੁਹਾਡੇ ਆਲਵੇਜ਼ ਜਦੋਂ ਤੁਹਾਡੇ ਨਾਲ ਗਿਵਨ ਐਂਡ ਟੇਕ ਹੁੰਦਾ, ਜਦੋਂ ਤੁਹਾਡਾ ਕੋ ਆਰਟਿਸਟ ਬਹੁਤ ਕਮਾਲ ਦਾ, ਜਿਨ੍ਹਾਂ ਦਾ ਇੰਨਾ ਐਕਸਪੀਰੀਅੰਸ ਹੋਵੇ ਤੇ ਉਹ ਤੁਹਾਡੇ ਸਾਹਮਣੇ ਹੋਵੇ, ਤੁਹਾਡਾ ਕੰਮ ਆਪਣੇ ਆਪ ਨਿਕਲਦਾ।
ਹੂੰ
ਜੇ ਤੁਹਾਡੇ ਅੰਦਰ ਫੀਲਿੰਗਸ ਹੈਗੀਆਂ ਨੇ, ਜੇ ਤੁਹਾਡੇ ਅੰਦਰ ਐਕਟਰ ਹੈਗਾ, ਫਿਰ ਉਹ ਕੰਮ ਡਬਲ ਹੋ ਕੇ ਆਉਂਦਾ।
ਹੂੰ ਹੂੰ
ਜੇ ਤੁਹਾਡੇ ਸਾਹਮਣੇ ਤੁਸੀਂ ਭਾਵੇਂ ਜਿੰਨੇ ਮਰਜ਼ੀ ਚੰਗੇ ਐਕਟਰ ਹੋ, ਜੇ ਤੁਹਾਡੇ ਅੱਗੇ ਐਕਟਰ ਚੰਗਾ ਨਹੀਂ ਜਾਂ ਐਕਟਰਸ ਚੰਗੀ ਨਹੀਂ ਹੈ, ਤੁਹਾਡੀ ਪਰਫਾਰਮੈਂਸ ਤੇ ਉਹਦਾ ਅਸਰ ਪੈਂਦਾ ਹੀ ਪੈਂਦਾ। ਮੇਰੇ ਨਾਲ ਮੇਰਾ ਪਰਸਨਲ ਐਕਸਪੀਰੀਅੰਸ ਹੋਇਆ ਹੈ।
ਹੂੰ
ਤੁਸੀਂ ਕਿੰਨਾ ਕੁ ਜ਼ੋਰ ਲਾ ਲਓਗੇ ਜਦੋਂ ਸਾਹਮਣੇ ਤੋਂ ਕੋਈ ਤੁਹਾਨੂੰ ਰਿਸਪੌਂਡ ਨਹੀਂ
ਨਹੀਂ,
ਹਾਂ, ਉਵੇਂ ਦਾ
ਕਰ ਰਿਹਾ, ਹਨਾ, ਉਹ ਚੀਜ਼ਾਂ ਨਹੀਂ
ਬਟ ਓਨੈਸਟਲੀ
ਰਿਸਪੌਂਡ ਨਹੀਂ ਕਰ ਰਿਹਾ।
ਮਿਲ ਰਹੀਆਂ।
Madhaniyan, ਸੋ ਮੈਂ ਪਹਿਲਾਂ ਸਾਈਨ ਹੋ ਗਈ ਸੀ, ਸਟੋਰੀ ਸੁਣੀ ਸੀ, ਮੈਨੂੰ ਸਟੋਰੀ ਬਹੁਤ ਵਧੀਆ ਲੱਗੀ, ਬਟ Madhaniyan ਹੋਲਡ ਤੇ ਸੀ ਕਿਉਂਕਿ ਮੈਂ ਕਿਹਾ ਸੀ ਕਿ ਜਦੋਂ ਤੱਕ ਸਾਨੂੰ ਪਰਫੈਕਟ ਹੀਰੋ ਨਹੀਂ ਮਿਲਦਾ, ਨਹੀਂ ਕਰ ਸਕਦੇ, ਕਿਉਂਕਿ ਮਤਲਬ I don't think ਕਿ ਦੇਵ ਜੀ ਤੋਂ ਇਲਾਵਾ ਕੋਈ ਹੋਰ ਇਹ ਕੈਰੈਕਟਰ ਕਰ ਸਕਦਾ ਸੀ, ਸ਼ਾਇਦ ਫਿਲਮ ਹੀ ਨਾ ਬਣਦੀ।
ਅੱਛਾ। ਹੂੰ।
ਸੋ ਜਦੋਂ ਮੈਨੂੰ ਪਤਾ ਲੱਗਿਆ ਕਿ ਇਹਨਾਂ ਨੇ ਹਾਂ ਕਰਦੀ, I was like, really, ਪੱਕਾ? <laughs> ਚਲੋ, let's do it.
ਅੱਛਾ, ਤੁਹਾਨੂੰ ਪਰ ਪਤਾ ਸੀਗਾ ਕਿ ਇਹ ਇੰਨੇ ਵਧੀਆ ਰੋਮਾਂਟਿਕ ਹੀਰੋ ਵੀ ਹੋ ਸਕਦੇ ਨੇ?
ਬਹੁਤ ਵਧੀਆ ਐਕਟਰ ਨੇ। ਕਈ ਵਾਰ ਆਈ ਹੋ ਜਾਂਦਾ ਕਿ ਅਸੀਂ ਸਟੀਰੀਓਟਾਈਪ ਕਰ ਦਿੰਨੇ ਆ, ਬਟ ਆਬਵੀਅਸਲੀ ਐਕਟਰ ਤਾਂ ਐਕਟਰ ਹੀ ਹੁੰਦਾ ਹੈ, ਚਾਹੇ ਭਾਵੇਂ ਉਹ ਐਕਸ਼ਨ ਹੀਰੋ ਹੋ ਜਾਂ romantic hero, and obviously build ਤੇ ਸਭ ਕੁਝ he has, so lucky a versatile actor.
ਹੂੰ ਹਾਂ। ਹੂੰ। ਅੱਛਾ, ਇਹ ਲੱਗ ਰਿਹਾ ਕਿ ਹੁਣ ਆਪਣੀ ਪੰਜਾਬੀ ਇੰਡਸਟਰੀ 'ਚ ਇਹ ਚੀਜ਼ ਜਿਹੜੀ ਹੈ ਉਹ ਖਤਮ ਹੋ ਰਹੀ ਹੈ।
ਕੀ ਚੀਜ਼?
ਜਿਵੇਂ ਤੁਸੀਂ ਕਿਹਾ ਕਿ ਇੱਕ ਫਰੇਮ ਜਿਹੜਾ ਹੈ ਉਹ ਕਰ ਦਿੱਤਾ ਜਾਂਦਾ ਕਿ ਇਹ ਬੰਦਾ ਆਹੀ ਕਰ ਸਕਦਾ, ਤਾਂ ਹੁਣ ਉਹ ਖਤਮ ਹੋ ਰਿਹਾ।
ਨਹੀਂ, I hope so. <laughs> Stereotype ਅਸੀਂ ਬਹੁਤ ਜਲਦੀ ਕਰ ਦਿੰਨੇ ਆ ਸਭ ਨੂੰ, ਐਂਡ I think ਤੁਹਾਨੂੰ ਆਪ ਨੂੰ ਵੀ ਆਪਦੀ ਸਟੀਰੀਓਟਾਈਪ ਤੋੜਨੀ ਚਾਹੀਦੀ ਹੈ। ਕਈ ਵਾਰ ਅਸੀਂ ਆਪਣੇ ਆਪ ਨੂੰ ਹੀ ਉਸ ਬਾਕਸ ਦੇ ਵਿੱਚ ਰੱਖ ਲੈਂਦੇ ਆ ਐਂਡ ਕੁਝ ਐਕਸਪੈਰੀਮੈਂਟ ਕਰਨ ਦੀ ਉਹ ਫਰੀਡਮ ਨਹੀਂ ਰੱਖਦੇ।
ਹੂੰ ਹੂੰ।
ਮੈਂ ਆਲਵੇਜ਼ ਤੋੜਨ ਦੀ ਕੋਸ਼ਿਸ਼ ਕੀਤੀ ਹੈ।
ਯਾ,
ਹਾਂਜੀ, ਜਿਵੇਂ ਤੁਸੀਂ ਹਾਂਜੀ ਹਾਂਜੀ।
ਮੈਂ ਬਾਈ ਜੀ ਕੁੱਟਣਗੇ ਵੀ ਕੀਤੀ ਕਾਮੇਡੀ ਫਿਲਮ। ਮੈਨੂੰ ਪਰਸਨਲੀ ਆਪਣਾ ਕੰਮ ਨਹੀਂ, ਮੈਂ ਖੁਦ ਆਪਣੇ ਆਪ ਨੂੰ ਕ੍ਰਿਟੀਸਾਈਜ਼ ਕਰਦਾ।
ਹੂੰ।
ਤੇ ਸਮੀਪ ਕੰਗ ਨਾਲ ਬਾਈ ਨਾਲ ਫਿਲਮ ਕੀਤੀ ਸੀ, ਉਪਾਸਨਾ ਜੀ ਦੀ ਪ੍ਰੋਡਕਸ਼ਨ ਸੀ।
ਹਾਂਜੀ ਹਾਂਜੀ।
ਮੈਨੂੰ ਲੱਗਿਆ ਯਾਰ ਮੈਨੂੰ ਹੁਣ ਸਮੀਪ ਬਾਈ ਦਾ ਇੰਨਾ ਤਜਰਬਾ ਹੈ, ਉਹਨਾਂ ਨੇ ਇੰਨੀਆਂ ਕਾਮੇਡੀ ਫਿਲਮਾਂ
ਹਾਂ।
ਤੁਹਾਡਾ ਬਹੁਤ ਵਧੀਆ ਕੰਮ ਸੀ ਉਹਦੇ ਵਿੱਚ, ਵੈਰੀ ਗੁੱਡ।
ਕੀਤੀਆਂ ਨੇ। ਹਾਂ, ਉਹੀ ਹੈ ਜੀ ਕਿ ਉਹ ਫਿਲਮ ਨਹੀਂ ਚੱਲੀ, ਚੱਲ ਜਾਂਦੀ ਹੈ ਤਾਂ ਫਿਰ ਤੁਹਾਡਾ ਬ੍ਰੇਕ ਹੋ ਜਾਂਦੀ ਹੈ ਇਮੇਜ, ਫਿਰ ਜੋ ਤੁਸੀਂ ਪੁਰਾਣਾ ਕੰਮ ਕਰਦੇ ਹੋ ਬਟ ਫਿਰ ਟਰਾਈ ਕਰਦੇ ਰਹੋ, ਟਰਾਈ ਕਰਦੇ ਰਹੋ।
ਹੂੰ। ਸ਼ਾਇਦ। ਬਟ ਉਹ ਮੈਨੂੰ ਲੱਗਦਾ ਕਿ ਉਹ ਜਿਹੜੀ ਸਾਡੀ ਆਡੀਅੰਸ ਆ ਪੰਜਾਬ ਦੀ, ਉਹ ਇੱਕ ਕਹਿ ਲਓ ਕਿ ਠੱਪਾ ਲਗਾ ਦਿੰਦੀ ਹੈ, ਹਨਾ, ਕਿ ਇਹ ਬੰਦਾ ਤਾਂ ਰੀਅਲ ਦੇ ਵਿੱਚ ਵੀ ਇਦਾਂ ਦਾ ਹੀ ਹੋਏਗਾ।
ਹਾਂ,
ਪਰ ਮੈਂ ਨੀਰੂ ਜੀ ਦੀ ਜੇ ਗੱਲ ਕਰਾਂ ਤਾਂ ਇਹਨਾਂ ਨੇ ਤਾਂ ਬਹੁਤ ਵਰਸਟਾਈਲ ਕੰਮ ਕੀਤਾ ਹੈ।
ਬਿਲਕੁਲ, ਜੇ ਅਸੀਂ ਇਹਨਾਂ ਦੀ ਕਲੀ ਜੋਟਾ ਹੋ ਗਈ, ਸ਼ਾਇਰ ਹੋ ਗਈ, ਬੂਹੇ ਬਾਰੀਆਂ, ਹਾਂ ਯਾਰ, ਉਹ ਤੇ ਮੈਨੂੰ ਬੜਾ ਪਸੰਦ ਹੈ ਉਹਨਾਂ ਦਾ।
ਇਹ ਹਾਂ, ਕੱਲ ਬੂਹੇ ਬਾਰੀਆਂ 'ਚ ਜਮਾਂ ਹੀ ਟੋਟਲੀ ਡਿਫਰੈਂਟ ਨੇ, ਹਨਾ।
ਅੱਛਾ, ਇੱਕ ਇੱਕ ਚੀਜ਼ ਦੋਵਾਂ ਨੇ ਦੱਸਣੀ ਹੈ ਇੱਕ ਦੂਜੇ ਦੇ ਬਾਰੇ ਜਿਹੜੀ ਸ਼ੂਟ ਦੌਰਾਨ ਜਾਂ ਸ਼ੂਟਿੰਗ ਕਰਨ ਤੋਂ ਬਾਅਦ ਪਤਾ ਲੱਗੀ ਕਿ ਅੱਛਾ ਯਾਰ, ਇਹਦੇ 'ਚ ਇਹ ਕੁਆਲਿਟੀ ਵੀ ਹੈਗੀ ਹੈ।
ਅੱਛਾ, ਓਕੇ।
ਮੈਨੂੰ ਨੀਰੂ ਜੀ ਦਾ ਆਲਵੇਜ਼ ਛੋਟੀ ਛੋਟੀ ਗੱਲ ਤੇ ਹੱਸਣਾ ਜਿਹੜਾ ਹੈਗਾ, ਖੁੱਲ ਕੇ ਹੱਸਣਾ, ਉਹ ਬਹੁਤ ਚੰਗਾ ਲੱਗਦਾ ਸੀਰੀਅਸਲੀ। ਬਹੁਤ ਘੱਟ ਲੋਕਾਂ 'ਚ ਹੁੰਦਾ ਹੈ। ਸੋ ਕਿਉਂਕਿ ਹੁਣ ਜਦੋਂ ਸਾਹਮਣੇ ਤੋਂ ਦੇਖਿਆ ਤਾਂ ਪਤਾ ਲੱਗਿਆ, ਪਹਿਲਾਂ ਕਦੇ ਦੇਖਿਆ ਨਹੀਂ ਸੀ ਜਾਂ ਸੋਚਿਆ ਨਹੀਂ ਸੀ ਕਿ ਇਦਾਂ ਹੋਊਗਾ। ਸੋ ਇਹ ਕੁਆਲਿਟੀ ਮੇਰੇ ਖਿਆਲ 'ਚ ਬਹੁਤ ਰੇਅਰ ਮਿਲਦੀ ਹੋ ਨਹੀਂ, ਬਹੁਤ ਘੱਟ ਲੋਕਾਂ 'ਚ ਮਿਲਦੀ ਹੈ, ਜਿਹੜੇ ਆਲਵੇਜ਼ ਛੋਟੀ ਛੋਟੀ ਗੱਲ ਤੇ ਖੁੱਲ ਕੇ ਹੱਸਦੇ ਨੇ, ਮੁਸਕਰਾਉਂਦੇ ਨੇ ਆਲਵੇਜ਼। ਸੋ ਕਿਸੇ ਵੀ ਗੱਲ ਦਾ ਜੋ ਵੀ ਹੈ, ਤੁਸੀਂ ਰਿਐਕਟ ਵੀ ਕਰਨਾ ਓਨੈਸਟੀ ਨਾਲ ਕਰਦੇ ਆ। ਸੋ ਇਹ ਮੈਨੂੰ ਲੱਗਦਾ ਕਿ ਨੀਰੂ ਜੀ ਦੀ ਇਹ ਕੁਆਲਿਟੀ ਮੈਨੂੰ ਇੱਥੇ ਸੈੱਟ ਤੇ ਪਤਾ ਲੱਗੀ।
Thank you.
ਕੀ ਬਾਤ ਹੈ।
ਇਹਨਾਂ ਦੇ ਬਾਰੇ ਮੈਨੂੰ ਜੋ ਬਹੁਤ ਪਸੰਦ ਆ, I think ਕਿ ਦੇਵ ਜੀ ਬਹੁਤ ਵਧੀਆ ਇਨਸਾਨ ਨੇ। ਇਹਨਾਂ ਦੇ ਵਿੱਚ ਕੋਈ ਚਲਾਕੀ ਨਹੀਂ, ਕੋਈ ਪੋਲਿਟਿਕਸ ਨਹੀਂ, ਇੱਕ ਬਹੁਤ ਹੀ ਸਿਕਿਉਰ ਪਰਸਨ ਆ, ਇਨਸਿਕਿਉਰ ਨਹੀਂ ਗੇ, ਕੌਨਫੀਡੈਂਟ ਆ ਐਂਡ ਸਾਰਿਆਂ ਦੀ ਰਿਸਪੈਕਟ ਕਰਦੇ ਆ, ਇੱਕ ਪਿਓਰ ਜੈਂਟਲਮੈਨ ਆ।
Thank you.
ਕੀ ਬਾਤ ਹੈ।
Thank.
ਅੱਛਾ, ਵਿਆਹ ਜਿਹੜਾ ਹੈ ਹਨਾ, ਵਿਆਹ ਦੀ ਗੱਲ ਅਸੀਂ ਕਰ ਰਹੇ ਆ ਤੇ ਲੋਕੇਸ਼ਨਸ ਜਿਹੜੀਆਂ ਨੇ ਉਹ ਬਹੁਤ ਸੋਹਣੀਆਂ ਲੱਗ ਰਹੀਆਂ ਨੇ ਹਨਾ, ਤੇ ਉਹਦੇ ਬਾਰੇ ਮੈਂ ਜਾਣਨਾ ਚਾਹੁੰਦੀ ਆ ਕਿ ਕਿਹੜੀਆਂ ਕਿਹੜੀਆਂ ਲੋਕੇਸ਼ਨਸ ਤੇ ਤੁਸੀਂ ਜਿਹੜਾ ਸ਼ੂਟ ਕੀਤਾ ਤੇ ਕਿੰਨੇ ਲੋਕਾਂ ਨਾਲ ਹੁਣ ਤੁਸੀਂ ਜਿਹੜਾ ਇਹ ਖਰਚਾ ਵਧਾਉਣ ਵਾਲੇ ਹੋ ਪ੍ਰੀ ਵੈਡਿੰਗਸ ਦਾ?
ਤੁਹਾਨੂੰ ਨਾ ਸਾਡੇ ਪੰਜਾਬ ਦੇ ਵਿੱਚ ਵਿਆਹ ਦੀਆਂ ਫਿਲਮਾਂ ਬਹੁਤ ਬਣੀਆਂ ਨੇ, ਪਰ ਅਸੀਂ ਸੈੱਟ ਲਾ ਲੈਂਦੇ ਇੱਕ ਜਗ੍ਹਾ ਜਾ ਕੇ ਕਿਸੇ ਥੋੜੀ ਜਿਹੀ ਜਗ੍ਹਾ ਦੇ ਵਿੱਚ।
ਹਾਂਜੀ। ਹੂੰ ਹੂੰ ਹੂੰ
ਇਹਦੇ ਵਿੱਚ ਪ੍ਰੋਪਰ ਵੱਡੇ ਜਿਹੜੇ ਹੋਟਲਸ ਨੇ, ਸੁਖਵਿਲਾ ਹੋ ਗਿਆ ਜਾਂ ਕਿੱਥੇ ਸੀਗਾ ਨੂਰ ਮਹਿਲ,
ਹੂੰ
ਹਾਂ, ਹਾਂਜੀ।
ਉਹ ਸ਼ਾਇਦ ਕਰਨਾਲ।
ਹਾਂਜੀ।
ਸੋ ਵੱਡੇ ਹੋਟਲਸ ਦੇ ਵਿੱਚ ਜਾ ਕੇ ਜਿੱਥੇ ਵੱਡੀਆਂ ਵੈਡਿੰਗਸ ਹੁੰਦੀਆਂ ਨੇ, ਉੱਥੇ ਸ਼ੂਟ ਕੀਤਾ।
ਹੂੰ
ਐਂਡ ਫੁੱਲ ਕਾਸਟ ਸੁਖ ਵਿਲਾਸ ਵਿੱਚ ਅਸੀਂ ਰਹੇ, ਅਸੀਂ ਉੱਥੇ ਸ਼ੂਟ
ਹਾਂਜੀ,
ਹਾਂ।
ਕੀਤਾ ਐਂਡ it's beautiful.
13 ਦਿਨ ਸੁਖਵਿਲਾ ਸ਼ੂਟ ਕੀਤਾ ਸੀ, 13 ਡੇਜ਼।
ਅੱਛਾ, 13 ਦਿਨ ਦਾ, ਵਾਹ।
ਨਹੀਂ, ਇੰਨੇ 'ਚ ਪੂਰੀ ਫਿਲਮ ਬਣ ਜਾਂਦੀ ਹੈ ਜਿੰਨਾ ਮੈਨੂੰ ਲੱਗਦਾ
ਜਿੰਨਾ ਉੱਥੇ ਦਾ ਬਜਟ ਹੈ।
ਹਨਾ। ਉਹ ਤੇ ਦੂਜੀ ਗੱਲ ਇਹ, ਇਹਦਾ ਚਲੋ ਇੱਕ ਥਾਟ ਸੀਗਾ ਨਵ ਦਾ ਕਿ ਮੈਂ ਇੱਦਾਂ ਸ਼ੂਟ ਕਰਨੀ, ਪਰ ਉਹਦੇ ਲਈ ਪ੍ਰੋਡਿਊਸਰ ਨਹੀਂ ਮਿਲਦਾ ਤੁਹਾਨੂੰ।
ਹਾਂ,
ਹੂੰ
ਇਹਦੇ ਲਈ ਸਾਨੂੰ ਪ੍ਰੋਡਿਊਸਰ ਦਾ thanks ਕਰਨਾ ਚਾਹੀਦਾ, ਜਿਗਰਾ ਦਿਖਾਇਆ ਉਹਨਾਂ ਨੇ, ਉਹਨਾਂ ਨੇ ਦਿਲ ਨਾਲ ਫਿਲਮ ਬਣਾਈ ਤੇ ਜੋ ਚਾਹੀਦੀਆਂ ਸੀ ਲੋਕੇਸ਼ਨ ਉਹ ਪ੍ਰੋਵਾਈਡ ਕਰਵਾਈਆਂ।
ਹੂੰ
ਤਾਂ ਪ੍ਰਭ ਹੈ ਜਿਹਨੇ ਇਹ ਫਿਲਮ ਪ੍ਰੋਡਿਊਸ ਕੀਤੀ ਹੈ, ਯੰਗ ਹੈ, ਹੀ is a young ਗਾਏ।
ਜੀ
ਤਾਂ ਵਧੀਆ ਗੱਲ ਹੈ ਕਿ ਪੰਜਾਬੀ ਨੂੰ ਇੱਕ ਇੱਦਾਂ ਦਾ ਪ੍ਰੋਡਿਊਸਰ ਮਿਲਿਆ ਤੇ ਵਾਹਿਗੁਰੂ ਅੱਗੇ ਅਰਦਾਸ ਹੈ ਕਿ Madhaniyan ਚੱਲੇ ਤੇ ਇਹ ਪ੍ਰੋਡਕਸ਼ਨ ਹਾਊਸ ਜਿਹੜਾ ਹੈਗਾ ਇਹ ਦਿਨ ਰਾਤ ਇੱਦਾਂ ਹੀ ਤਰੱਕੀ ਕਰੇ ਤੇ ਫਿਲਮਾਂ ਬਣਾਉਂਦਾ ਰਹੇ।
ਬਿਲਕੁਲ। ਹੂੰ। ਅੱਛਾ, ਤੁਸੀਂ ਨਾ ਮੈਨੂੰ ਲੱਗਦਾ ਕਿ ਵੱਡੇ ਵਿਆਹ ਜ਼ਰੂਰ ਵੇਖੇ ਹੋਣਗੇ, ਪਰ ਬਚਪਨ 'ਚ ਤੁਸੀਂ ਦੇਸੀ ਵਿਆਹ ਵੀ ਵੇਖੇ ਹੋਣੇ। ਉਹਨਾਂ ਵਿਆਹਾਂ ਦੀ ਇੱਕ ਖਾਸੀਅਤ ਜਿਹੜੀ ਤੁਹਾਨੂੰ ਵਧੀਆ ਲੱਗਦੀ ਹੈ ਤੇ ਹੁਣ ਦੇ ਵਿਆਹਾਂ 'ਚ ਤੁਸੀਂ ਉਹ ਚੀਜ਼ ਮਿਸ ਕਰਦੇ ਹੋ?
ਤੇ ਮਤਲਬ ਕਲੋਜ਼ ਕਲੋਜ਼ ਪਰਿਵਾਰ ਹੀ ਹੁੰਦਾ ਸੀ, ਸਿੰਪਲ ਵਿਆਹ ਸ਼ਾਦੀ, ਐਂਡ ਉੱਥੇ ਮਤਲਬ ਐਕਚੁਅਲੀ ਫਨ ਹੁੰਦਾ ਸੀ।
ਹੂੰ
ਹੁਣ ਮੈਨੂੰ ਲੱਗਦਾ ਹੈ ਕਿ ਜ਼ਿਆਦਾ ਸ਼ੋ ਆਫ ਹੁੰਦਾ ਹੈ, ਕਿਹਨੇ ਕੀ ਪਾਇਆ ਹੈ, ਉਹਨੂੰ ਬੁਲਾਇਆ ਹੈ, ਉਹਨੂੰ ਕੀ ਦਿੱਤਾ। It's like too much of that. But I think ਪਹਿਲਾਂ ਬਹੁਤ ਇੰਟੀਮੇਟ ਹੁੰਦੀਆਂ ਸੀ and oh, I miss that.
ਹੂੰ
ਮੈਂ ਨਾ ਪਿੰਡਾਂ 'ਚ ਹੀ ਪਲਿਆ, ਵੱਡਾ ਹੋਇਆ, ਮੈਂ ਪਿੰਡਾਂ ਦੇ ਵਿਆਹ ਬਹੁਤ ਦੇਖੇ ਆ।
ਹਾਂਜੀ।
ਉਦੋਂ ਕੀ ਹੁੰਦਾ ਸੀ ਕਿ ਹੁਣ ਤਾਂ ਕਾਰਡ ਵੀ ਤੁਸੀਂ ਮੋਬਾਈਲ ਤੇ ਭੇਜ ਦਿੰਦੇ ਹੋ, ਹਨਾ?
ਹਾਂ।
ਤੇ ਛੋਟੇ ਛੋਟੇ ਹੁੰਦੇ ਸੀ, ਮਾਮੇ ਦੇ ਮੁੰਡਿਆਂ ਦੇ ਵਿਆਹ ਦੇਖੇ ਤਾਂ 2 ਦਿਨ ਪਹਿਲਾਂ ਜਾਣਾ, 3 ਦਿਨ, ਫਿਰ 2 ਦਿਨ ਲੇਟ ਆਉਣਾ ਉੱਥੋਂ, ਹਨਾ?
ਹਾਂ, ਪੂਰੇ ਹਫ਼ਤੇ ਦੀਆਂ ਛੁੱਟੀਆਂ ਲੈ ਕੇ ਜਾਣਾ ਸਕੂਲ ਤੋਂ।
ਭੂਆ ਦੇ ਪਰਿਵਾਰ 'ਚ ਵੀ ਇਦਾਂ ਹੀ ਦੇਖਿਆ। ਤੇ ਫਿਰ ਉਹ ਤੋਂ ਪਹਿਲਾਂ ਪੂਰਾ ਚਾਅ, ਹੁਣ ਉਹ ਖਤਮ ਹੋ ਗਿਆ, ਕਿਉਂਕਿ ਹੁਣ ਕੋਈ ਰਹਿੰਦਾ ਨਹੀਂ, ਜਾਂਦਾ ਕੋਈ ਅਗਲਾ ਪੈਲਸ 'ਚ ਜਾ ਕੇ ਮੁੜ ਆਉਂਦਾ।
ਹੂੰ ਹੂੰ
ਪਹਿਲਾਂ ਕੀ ਹੁੰਦਾ ਸੀਗਾ ਕਿ ਪੈਲਸ ਕਲਚਰ ਨਹੀਂ ਸੀਗਾ।
ਹਾਂਜੀ।
ਪਿੰਡਾਂ ਦੇ ਵਿੱਚ ਖੇਤਾਂ 'ਚ ਟੈਂਟ ਲਾਉਂਦੇ ਹੁੰਦੇ ਸੀਗੇ।
ਹੂੰ
ਮੇਰੇ ਬ੍ਰਦਰ ਦਾ ਵਿਆਹ ਸੀ, ਇਦਾਂ ਹੀ ਕੀਤਾ ਸੀ।
ਅੱਛਾ।
ਤੇ ਅਸੀਂ ਪੂਰਾ ਖੇਤਾਂ ਦੇ ਵਿੱਚ ਟੈਂਟ ਲਾ ਕੇ ਉੱਥੇ ਹੀ ਸਾਰਾ ਮਾਹੌਲ ਸਿਰਜਿਆ ਜਿੰਨਾ ਵੀ ਸੀਗਾ, ਤਾਂ ਉਹਦੇ ਵਿੱਚ ਸਾਰਾ ਪਿੰਡ ਸ਼ਰੀਕ ਹੁੰਦਾ ਹੁੰਦਾ ਸੀਗਾ।
ਹੂੰ ਹੂੰ ਹਾਂ।
ਫਿਰ ਜਿਹੜੇ ਦਾਰੂ ਦੂਰੂ ਪੀ ਲੈਂਦੇ ਸੀ, ਫਿਰ ਟਰਾਲੀਆਂ 'ਚ ਚੱਕ ਚੱਕ ਕੇ ਘਰੋਂ ਘਰੀ ਪਹੁੰਚਾ ਕੇ ਆਉਣੇ ਪੈਂਦੇ ਸੀ ਉਹ ਵੀ ਭਾਈ ਆਪਣਾ ਬੰਦਾ ਸਾਂਭ ਲਓ, ਹਨਾ? ਉਹ ਪੂਰੇ ਭਰ ਭਰ ਕੇ ਰੱਖ ਕੇ ਚਲੋ ਬਈ ਆਪਣਾ।
ਹਾਂ।
ਉਹ ਜਿਹੜਾ ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਹੁਣ ਉਹ ਚੀਜ਼ਾਂ, ਉਹ ਫਨ, ਉਹ ਸਾਰਾ ਕੁਝ, ਉਹ ਵਿਆਹਾਂ ਦੇ ਚਾਅ, ਉਹ ਮਿਸ ਹੋ ਗਏ ਹੁਣ।
ਹੂੰ ਮੈਨੂੰ ਲੱਗਦਾ ਕਿ ਹੁਣ ਨਾ ਪਿੰਡਾਂ ਦੇ ਵਿੱਚ ਵੀ ਇਹ ਕਲਚਰ ਆ ਗਿਆ ਕਿ ਪੈਲਸਾਂ ਦੇ ਵਿੱਚ ਹੁੰਦਾ ਆ।
ਅੱਛਾ, ਉਹ ਜਿਹੜਾ ਮੰਜੇ ਬਿਸਤਰੇ ਇਕੱਠੇ ਕਰਨ ਵਾਲਾ ਕਲਚਰ, ਉਹ ਫਿਰ ਉਹ ਦਵਾਤ ਨਾਲ ਲਿਖਣਾ ਮੰਜੇ ਦੇ ਉੱਤੇ, ਉਹਦੇ ਰਜਾਈ ਦੇ ਉੱਤੇ ਉਹਨਾਂ ਦਾ ਨਾਮ ਲਿਖਣਾ,
ਹਾਂ ਹਾਂ,
ਅੱਛਾ, ਓ ਵਾਓ, ਵਾਹ,
ਮੰਜੇ ਤੇ ਉਹਨਾਂ ਦਾ ਨੰਬਰ ਪਾਉਣਾ, ਘਰ ਘਰ ਜਾ ਕੇ। ਫਿਰ ਕਿਸੇ ਨੇ ਵੀ ਇਹ ਉਹਦੇ ਵਿੱਚ ਇਹ ਹੁੰਦਾ ਸੀ ਕਿ ਜਵਾਈ ਨੇ ਪੈਣਾ ਤਾਂ ਜਵਾਈ ਵਾਲਾ ਬਿਸਤਰਾ ਅੱਡ ਦੇਣਾ,
ਅੱਛਾ,
ਵਧੀਆ ਵਾਲਾ।
ਵੀ ਨਵਾਂ ਚਾਹੀਦਾ ਜੀ, ਨਵਾਂ ਫਲਾਣੇ ਤੋਂ ਲਓ।
ਵਧੀਆ ਵਾਲਾ।
ਇਹ ਚੀਜ਼ਾਂ ਸੀਗੀਆਂ, ਹਨਾ? ਉਹ ਜਿਹੜਾ ਉਹ ਤਾਂ ਖਤਮ ਹੀ ਹੋ ਗਿਆ ਹੁਣ।
I think ਇੱਕ ਚੀਜ਼ ਹੋਰ ਹੈ ਕਿ ਭਾਜੀ ਦਿੰਦੇ ਹੁੰਦੇ ਸੀ ਜਦੋਂ ਅਸੀਂ ਵਿਆਹਾਂ ਤੋਂ ਆਉਣਾ।
ਭਾਜੀ ਯਾ
ਹੁਣ ਮਤਲਬ ਕਿ ਨਾ ਪਿਛਲੇ ਸਾਲ 2-3 ਵਿਆਹ ਐਵੇਂ ਦੇ ਅਟੈਂਡ ਕੀਤੇ ਤੇ ਮੈਨੂੰ ਮਤਲਬ ਮੇਰੇ ਨਾਨਕੇ ਜਿਹੜੇ ਆ ਉਹ ਸਾਰੇ ਪਿੰਡ ਦੇ ਨੇ, ਸਾਡੀ ਰਿਸ਼ਤੇਦਾਰੀ, ਤੇ ਮੈਨੂੰ ਨਾ ਉਹ ਚੀਜ਼ ਦਾ ਬੜਾ ਚਾਅ ਹੁੰਦਾ ਸੀਗਾ ਵੀ ਭਾਜੀ। ਹੁਣ ਉਹਨਾਂ ਨੇ ਪਤਾ ਕੀ ਕੀਤਾ ਕਿ ਉਹ ਪਾ ਕੇ ਦੇ ਦਿੱਤਾ ਯਾਰ ਡੱਬਾ ਜਿਹਾ।
ਬਹੁਤ ਇੱਕ ਨੀਰੂ ਜੀ ਸ਼ਾਇਦ, ਹਾਂ, ਤੁਹਾਨੂੰ ਨਹੀਂ ਪਤਾ ਹੋਊਗਾ ਨੀਰੂ ਜੀ ਨੂੰ ਸ਼ਾਇਦ, ਤੁਸੀਂ ਕੈਨੇਡਾ ਰਹੇ ਹੋ।
ਮੈਂ ਕਿਹਾ ਉਹ ਕੀ ਹੈ? ਹੂੰ
ਪਿੰਡਾਂ ਦੇ ਵਿੱਚ ਸੀਗਾ ਕਿ ਜੇ ਬਰਾਤ ਗਈ ਹੈ ਕਿਸੇ ਦੂਜੇ ਪਿੰਡ, ਜੇ ਪਤਾ ਹੁੰਦਾ ਸੀ ਕਿ ਸਾਡੇ ਪਿੰਡ ਦੀ ਕੁੜੀ ਇਸ ਪਿੰਡ ਵਿਆਹੀ ਹੈ, ਤਾਂ ਉੱਥੇ ਸਪੈਸ਼ਲ ਉਹਦੇ ਲਈ ਭਾਜੀ ਜਾਂਦੀ ਹੁੰਦੀ ਸੀ ਕਿ ਉਹਦੇ ਲਈ ਉਹਦਾ ਮਾਣ ਤਾਣ ਕਰਨਾ।
ਹੂੰ ਹਾਂ ਹਾਂ, ਕਿ ਉੱਥੇ ਵੀ ਪਹਿਲਾਂ ਉੱਥੇ ਬਰਾਤ ਰੁਕਦੀ ਹੁੰਦੀ ਸੀ, ਫਿਰ ਅੱਗੇ ਬਰਾਤ ਜਾਣੀ, ਕੁਛ ਏਦਾਂ ਵੀ ਹੁੰਦਾ ਸੀਗਾ ਨਾ।
ਹਾਂ,
ਵਾਹ,
ਹਾਂ, ਮੇਰੇ ਵੀਰੇ ਦਾ ਵਿਆਹ ਸੀਗਾ, ਮਾਮਾ ਜੀ ਦੇ ਬੇਟੇ ਦਾ, ਤੇ ਉਹਨਾਂ ਦੇ ਵੀਰੇ ਦੇ ਵਿਆਹ ਤੇ ਨਾ ਜਿੱਥੇ ਮਤਲਬ ਕਿ ਬਰਾਤ ਜਾਣੀ ਸੀਗੀ ਜਿਹੜੇ ਪਿੰਡ, ਉਸ ਤੋਂ ਇੱਕ ਪਿੰਡ ਪਹਿਲਾਂ ਕੀ ਸੀਗਾ ਕਿ ਉਹਨਾਂ ਦਾ ਕੋਈ ਰਿਸ਼ਤੇਦਾਰੀ ਸੀਗੀ ਮੇਰੀ ਮਾਮੀ ਜੀ ਦੀ, ਤਾਂ ਪਹਿਲਾਂ ਬਰਾਤ ਉੱਥੇ ਰੁਕੀ ਐਂਡ then ਅਸੀਂ ਭਾਬੀ ਹੋਣਾਂ ਦੇ ਗਏ।
ਉਹ ਤਾਂ ਬਹੁਤ ਪੁਰਾਣਾ ਸੀ, ਉਹ ਆਪਣਾ ਉਹ ਟਾਈਮ ਨਹੀਂ ਆਪਾਂ ਦੇਖਿਆ ਹੈਗਾ।
ਤਾਂ ਮਤਲਬ ਕਿ ਉੱਥੇ ਮੈਨੂੰ ਪਹਿਲੀ ਵਾਰੀ ਪਤਾ ਲੱਗਾ ਕਿ ਹਾਂ ਯਾਰ ਇਹ ਵੀ ਕੁਛ ਹੁੰਦਾ ਸੀਗਾ ਉੱਥੇ।
ਵਾਓ।
ਸੋ ਹੀ ਸੀ ਨਾ ਰਿਸ਼ਤੇਦਾਰੀਆਂ ਦਾ ਪਿਆਰ, ਉਹ ਕਦਰ ਉਹ ਸੀਗੀ that ਟਾਈਮ।
ਹੂੰ
ਹੁਣ ਉਹ ਹੌਲੀ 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 ਉਹ ਚੀਜ਼ਾਂ ਨਿਕਲਦੀਆਂ ਜਾ ਰਹੀਆਂ ਨੇ।
ਹੂੰ ਅੱਛਾ, ਇੱਕ ਨਾ ਮੈਂ ਛੋਟੀ ਜਿਹੀ ਗੇਮ ਲੈ ਕੇ ਆਈ ਹਾਂ। ਮੈਂ ਹਿੰਦੀ ਵਰਡ ਦੱਸਣਾ ਤੇ ਤੁਸੀਂ ਉਹਦਾ ਟਿਪੀਕਲ ਪੰਜਾਬੀ ਵਰਡ ਦੱਸਣਾ।
ਅੱਛਾ,
ਪਹਿਲਾਂ ਹੀ ਐਵੇਂ ਕਰਤਾ। ਨਹੀਂ ਨਹੀਂ, ਚਲੋ। ਪਾਇਲ।
ਝਾਂਜਰਾਂ।
ਯੈਸ। ਚੂੜੀਆਂ।
ਵੰਗਾ।
ਕੱਪੜੇ।
ਲੀੜੇ।
ਹਾਂ। ਚਿਹਰਾ।
ਮੂੰਹ।
ਮੂੰਹ, ਮੂੰਹ ਹੈ, ਮੂੰਹ ਸਹੀ ਹੈ,
ਹਾਂ, ਮੂੰਹ, ਮੁਖੜਾ।
ਹਾਂ,
ਹਾਂ, ਓਕੇ।
ਸਹੀ ਹੈ।
ਚਾਂਦ।
ਚੰਦ।
ਚੰਦ ਤਾਂ ਸਿੰਪਲ ਹੈ।
ਹੂੰ ਮੁੱਕਾ।
ਘਸੁੰਨ।
ਹੂੰ ਕੁਵਾਰਾ।
ਹਾਂ, ਛੜਾ।
ਛੜਾ ਛੜਾ ਕੀ ਤੁਸੀਂ ਕੀ
ਛੜਾ
ਹਾਂ, ਚਲੋ
ਛੜਾ?
ਮੈਂ ਕਿਹਾ
ਅੱਛਾ, ਛੜਾ।
ਓਕੇ।
ਸ਼ੁਕਰ ਹੈ।
ਕੁਆਰੇ ਤੇ ਛੜੇ 'ਚ ਡਿਫਰੈਂਸ ਹੈ।
ਅੱਛਾ,
ਕੁਆਰਾ ਹੁੰਦਾ ਜਿਹਨੂੰ ਆਸ ਹੁੰਦੀ ਹੈ ਵਿਆਹ ਦੀ, ਤੇ ਛੜਾ ਤਾਂ ਉਹ ਹੈ ਜਿਹਦੀ ਆਸ ਹੀ ਮੁੱਕ ਗਈ, ਹੋਪਲੈਸ ਹੋ ਗਿਆ, ਉਹ ਵੀ ਖਤਮ, ਹੁਣ ਮੇਰਾ ਟਾਈਮ।
ਛੜਾ ਜਿਹੜਾ, ਹਾਂ, ਜਿਹੜਾ ਪਾਸ ਹੁੰਦਾ, ਜਿਹੜਾ ਹੋਪਲੈਸ,
ਤੇ ਕੁਆਰਾ ਦਾ ਆਈ ਸਿਮਿਲਰ ਵਰਡ ਹੈ, ਸੇਮ ਵਰਡ
ਜਿਹੜਾ ਏਜ ਟੱਪ ਜਾਂਦਾ। ਹਾਂ
ਚਲੋ।
ਹੈ ਜੀ।
ਖਿੜਕੀ।
ਬਾਰੀ।
ਭਾਸ਼ਾ।
ਬੋਲੀ।
ਜੇਬ।
ਜੇਬ ਦਾ ਹੈਗਾ ਮੇਰੇ ਕੋਲ ਜੇਬ।
ਜੀ,
ਜੇਬ, ਪਾਕਟ।
ਜੇਬ ਦਾ ਯਾਰ ਕਤੀਰਾ ਪਤਾ ਨਹੀਂ ਕੀ, ਖੜ ਜਾਓ, ਪੁਰਾਣਾ ਗੀਜਾ।
ਹਾਂ, ਗੀਜਾ ਜਾਂ ਖੀਸਾ ਵੀ ਕਹਿੰਦੇ ਆ। ਹਾਂ।
ਖੀਸਾ, ਗੀਜਾ, ਖੀਸਾ।
ਕਮੀਜ਼।
ਕੁੜਤਾ।
ਇੱਕ ਹੋਰ ਹੁੰਦਾ।
ਝੱਗਾ।
ਚੱਗਾ।
ਝੱਗਾ।
ਇਹ ਚੀਟਿੰਗ ਹੋ ਗਈ।
ਇਹ ਕਿਤੋਂ ਬਾਹਰੋਂ ਆਵਾਜ਼, ਇਹ ਬਾਹਰੋਂ ਆਈ ਹੈ ਆਵਾਜ਼, ਗਾਓਂ ਸੇ ਆਈ ਹੈ ਇਹ ਆਵਾਜ਼।
ਅਸੀਂ ਚੱਗਾ ਹੀ ਕਹਿੰਦੇ ਆ।
ਨਹੀਂ, ਬਹੁਤ ਵਧੀਆ ਸੀਗਾ ਬਈ, ਹਨਾ? ਪਾਸ ਹੋ ਗਏ,
Thank you, thank you.
ਪਾਸ ਹੋ ਗਏ। ਸੋ ਬਹੁਤ ਵਧੀਆ ਲੱਗਾ ਤੁਹਾਡਾ ਗੱਲਬਾਤ ਕਰਕੇ। ਤੇ ਜਾਣ ਤੋਂ ਪਹਿਲਾਂ Madhaniyan ਨੂੰ ਲੈ ਕੇ ਦੱਸ ਦਿਓ, ਇਨਵੀਟੇਸ਼ਨ ਦੇ ਦਿਓ ਵਿਆਹ ਦਾ।
Thank you. ਖੁੱਲਾ ਇਨਵੀਟੇਸ਼ਨ ਹੈ ਜੀ, ਪੂਰੇ ਪਰਿਵਾਰ ਨਾਲ ਆਇਓ।
31 ਅਕਤੂਬਰ ਨੂੰ ਪੂਰਾ ਫਨ ਹੋਣਾ ਜੀ, ਮਤਲਬ ਪੂਰਾ ਐਂਟਰਟੇਨ ਹੋਣਾ ਤੁਹਾਡਾ, ਹੱਸੋਗੇ ਪੂਰਾ ਪੂਰਾ, ਤੁਹਾਨੂੰ ਲੱਗੂਗਾ ਕਿ ਤੁਸੀਂ ਵਾਕਈ ਫਿਲਮ ਦੇਖਣ ਆਏ ਹੋ, ਕੋਈ ਤੁਹਾਨੂੰ ਆਪਣੇ ਨਾਲ ਬਹਾਵ ਚ ਲੈ ਜਾਣਾ ਫਿਲਮ ਨੇ।
ਇੱਕ ਹਾਂ, Madhaniyan.
ਬਿਲਕੁਲ। So thank you so much and all the very best ਜੀ। ਤੁਹਾਡੇ ਤੋਂ ਇਜਾਜ਼ਤ ਲੈਂਦੇ ਆ ਤੇ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਆ। 31 ਅਕਤੂਬਰ ਨੂੰ ਵੇਖਣਾ ਨਾ ਭੁੱਲਿਓ Madhaniyan, ਕਿਉਂਕਿ ਵਿਆਹਾਂ ਦਾ ਸੀਜ਼ਨ ਜਿਹੜਾ ਇਹ ਸ਼ੁਰੂ ਹੋਣ ਵਾਲਾ ਹੈ ਤੇ ਬਹੁਤ ਸਾਰੇ ਨਵੇਂ-ਨਵੇਂ ਆਈਡੀਆਜ਼ ਪ੍ਰੀ ਵੈਡਿੰਗ ਦੇ ਹੋ ਗਏ ਜਾਂ ਵੈਡਿੰਗ ਬਾਰੇ ਤੇ ਜਾਂ ਫਿਰ ਫੈਸ਼ਨ ਬਾਰੇ, ਕਿਉਂਕਿ ਸਾਡੀਆਂ ਸੋਹਣੀਆਂ ਸੋਹਣੀਆਂ ਮੁਟਿਆਰਾਂ ਵੀ ਹੈ, ਤਾਂ ਬਹੁਤ ਕੁਝ ਸਾਨੂੰ ਦੇਖਣ ਨੂੰ ਮਿਲੇਗਾ। ਇਮੋਸ਼ਨਸ, ਰਿਸ਼ਤਿਆਂ ਦੀ ਜਿਹੜੀ ਹੈ ਇੱਕ ਉਹ ਜਿਹੜੀ ਕਹਿ ਲਓ ਇਮੋਸ਼ਨਸ ਤੁਹਾਨੂੰ ਵੇਖਣ ਨੂੰ ਮਿਲਣਗੇ, ਜੋ ਕਿ ਇਸ ਤੋਂ ਪਹਿਲਾਂ ਕਿਸੇ ਹੋਰ ਫਿਲਮ ਦੇ ਵਿੱਚ ਨਹੀਂ ਵੇਖਿਆ। ਸੋ ਬਣੇ ਰਹੋ ਰੋਜ਼ਾਨਾ ਸਪੋਕਸਮੈਨ ਦੇ ਨਾਲ ਤੇ ਵੇਖਣਾ ਨਾ ਭੁੱਲਿਓ 31 ਅਕਤੂਬਰ ਨੂੰ Madhaniyan.